Everyone, welcome or welcome back to my channel. So geography of Punjab ਦੇ ਵਿੱਚ ਅੱਜ ਦਾ ਟੌਪਿਕ ਹੈ ਆਪਣਾ ਜਲਵਾਯੂ। ਬਹੁਤ ਹੀ ਇੰਪੋਰਟੈਂਟ ਟੌਪਿਕ ਹੈ। ਜਲਵਾਯੂ ਕੀ ਹੈ, ਜਲਵਾਯੂ ਤੋਂ ਕੀ ਭਾਵ ਹੈ, ਪੰਜਾਬ ਦੀ ਜਲਵਾਯੂ ਬਾਰੇ ਦੱਸੋ ਅਤੇ ਇਸ ਨੂੰ ਪ੍ਰਭਾਵਿਤ ਕਰਨ ਵਾਲੇ ਕਾਰਕਾਂ ਦੇ ਬਾਰੇ ਵੀ ਦੱਸੋ। ਇਹ ਕੁਐਸਚਨ ਜਿਹੜਾ ਹੈ ਆਪਾਂ ਇੱਕੋ ਵੀਡੀਓ 'ਚ ਕੰਪਲੀਟ ਕਰਾਂਗੇ। ਇਸ ਤੋਂ ਪਹਿਲਾਂ Meet Study Hub, ਜਿਹੜਾ ਕਿ ਮੇਰਾ ਪੁਰਾਣਾ ਚੈਨਲ ਹੈ, ਉਸ 'ਤੇ ਕਾਫੀ ਸਾਰਾ ਕੰਟੈਂਟ ਮੌਜੂਦ ਆ। ਜਿਹੜੇ ਵੀ ਸਟੂਡੈਂਟਸ ਨੂੰ ਕੋਈ ਵੀ ਇੰਪੋਰਟੈਂਟ ਕੁਐਸਚਨ ਚਾਹੀਦੇ ਨੇ ਤਾਂ ਮੈਂ ਜਲਦੀ ਹੀ ਅਪਲੋਡ ਕਰ ਦਾਂਗੀ। ਅਤੇ ਕਿਉਂਕਿ ਤੁਹਾਨੂੰ ਪਤਾ ਪੁਰਾਣੇ ਚੈਨਲ 'ਤੇ ਗਲਿਚ ਚੱਲ ਰਿਹਾ, ਸੋ ਤਾਂ ਕਰਕੇ ਮੈਂ ਨਵੇਂ ਚੈਨਲ 'ਤੇ ਕੰਟੈਂਟ ਪੋਸਟ ਕਰਨਾ ਸਟਾਰਟ ਕੀਤਾ। ਸੋ ਦੋਨੋਂ ਹੀ ਚੈਨਲਾਂ ਨੂੰ ਫੋਲੋ ਕਰਕੇ ਰੱਖ ਲਿਓ ਤਾਂ ਕਿ ਫਿਊਚਰ ਦੇ ਵਿੱਚ ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨਸ ਮਿਲਦੇ ਰਹਿਣ। ਇਸ ਤੋਂ ਇਲਾਵਾ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੇਰੇ ਚੈਨਲ ਦੇ ਉੱਤੇ ਕਾਫੀ ਸਾਰੇ ਸਬਜੈਕਟਸ ਦਾ ਕੰਟੈਂਟ ਮਿਲ ਜਾਂਦਾ, ਕਾਫੀ ਸਾਰੇ ਇੰਪੋਰਟੈਂਟ ਕੁਐਸਚਨ ਮਿਲ ਜਾਂਦੇ ਨੇ, ਪ੍ਰੀਵੀਅਸ ਈਅਰ ਦੇ ਕੁਐਸਚਨ ਪੇਪਰ ਵੀ ਤੁਹਾਨੂੰ ਅਤੇ ਪੰਜਾਬੀ ਯੂਨੀਵਰਸਿਟੀ ਦੀ ਅਪਡੇਟਸ ਵੀ ਤੁਹਾਨੂੰ ਮੇਰੇ ਚੈਨਲ 'ਤੇ ਮਿਲ ਜਾਣਗੀਆਂ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਪੰਜਾਬ ਦੀ ਜਲਵਾਯੂ, ਪੰਜਾਬ ਦੇ ਮੌਸਮਾਂ ਦੇ ਬਾਰੇ ਜਾਣਕਾਰੀ ਦਿਓ, ਵੱਖ-ਵੱਖ ਮੌਸਮਾਂ ਦੀ ਜਾਣਕਾਰੀ ਦਿਓ। ਤਾਂ ਦੇਖੋ, ਜਿਹੜਾ ਕਲਾਈਮੇਟ ਹੈ, ਹੈ ਨਾ, ਤਾਂ ਉਹ ਇੱਕ ਇੰਪੋਰਟੈਂਟ ਐਲੀਮੈਂਟ ਹੁੰਦਾ ਹੈਗਾ ਕਿਸ ਦਾ? ਕਿਸੇ ਵੀ ਜੀਓਗ੍ਰਾਫਿਕਲ ਲੋਕੇਸ਼ਨ ਦਾ। ਕੋਈ ਵੀ ਵਾਤਾ ਜਿਹੜਾ ਜਲਵਾਯੂ ਹੈ, ਭੂਗੋਲਿਕ ਵਾਤਾਵਰਨ ਦਾ ਮਹੱਤਵਪੂਰਨ ਅੰਗ ਹੁੰਦਾ। ਜਲਵਾਯੂ ਦੀ ਅਨੁਕੂਲਤਾ ਅਤੇ ਪ੍ਰਤੀਕੂਲਤਾ ਕਿਸੇ ਵੀ ਖੇਤਰ ਦੇ ਨਿਵਾਸੀਆਂ ਦੇ ਰਹਿਣ ਸਹਿਣ, ਸੰਸਕ੍ਰਿਤਿਕ, ਖੇਤੀ, ਉਦਯੋਗ, ਵਪਾਰਕ ਹਾਲਤ 'ਤੇ ਡੂੰਘਾ ਅਸਰ ਪਾਉਂਦੀ ਹੈ। ਹੁਣ ਦੇਖੋ, ਅਗਰ ਜਲਵਾਯੂ ਬਹੁਤ ਹੀ ਜ਼ਿਆਦਾ ਠੰਡੀ ਹੈ, ਉੱਥੇ ਵੀ ਕੋਈ ਨਹੀਂ ਰਹੇਗਾ। ਅਗਰ ਕਿਸੇ ਥਾਂ ਦੀ ਜਲਵਾਯੂ ਜਿਹੜੀ ਹੈ ਬਹੁਤ ਗਰਮ ਆ, ਉੱਥੇ ਵੀ ਕੋਈ ਨਹੀਂ ਰਹੇਗਾ। ਤਾਂ ਅਗਰ ਮੋਡਰੇਟ ਲੈਵਲ ਦੀ ਜਲਵਾਯੂ ਹੈਗੀ ਤਾਂ ਲੋਕ ਉੱਥੇ ਵਧੀਆ ਤਰੀਕੇ ਨਾਲ ਸਰਵਾਈਵ ਕਰਨਗੇ ਅਤੇ ਉੱਥੋਂ ਦਾ ਪੌਣ ਪਾਣੀ ਵੀ ਚੰਗਾ ਹੋਊਗਾ ਅਤੇ ਉੱਥੇ ਤਿਉਹਾਰ ਮੇਲੇ ਬਹੁਤ ਵਧੀਆ ਤਰੀਕੇ ਨਾਲ, ਹੈ ਨਾ, ਜਦ ਮੌਸਮ ਅੱਛਾ ਹੈਗਾ, ਹੈ ਨਾ, ਲੋਕ ਖੁੱਲ੍ਹ ਕੇ ਜੀਂਦੇ ਨੇ। ਅਗਰ ਫੋਰ ਐਗਜ਼ਾਮਪਲ ਠੰਡ ਬਹੁਤ ਹੈ, ਅਗਲੇ ਆਪਣੇ ਘਰਾਂ ਤੋਂ ਹੀ ਨਹੀਂ ਨਿਕਲਣਗੇ, ਗਰਮੀ ਬਹੁਤ ਹੈ, ਘਰਾਂ ਤੋਂ ਨਹੀਂ ਨਿਕਲਣਗੇ। ਤਾਂ ਇਸ ਕਰਕੇ ਜਲਵਾਯੂ ਦੀ ਅਨੁਕੂਲਤਾ ਪ੍ਰਤੀਕੂਲਤਾ ਜਿਹੜੀ ਹੈ ਉੱਥੋਂ ਦੇ ਰਹਿਣ ਵਾਲੇ ਨਿਵਾਸੀਆਂ ਦੀ ਜਿਹੜੀ ਕਲਚਰਲ, ਸੰਸਕ੍ਰਿਤਿਕ ਜਿਹੜੀ ਹੈ ਰਹਿਣ ਸਹਿਣ, ਖੇਤੀ ਦੇ ਉੱਤੇ, ਉਦਯੋਗ ਦੇ ਉੱਤੇ, ਵਪਾਰਕ ਹਾਲਤਾਂ ਦੇ ਉੱਤੇ ਵੀ ਡੂੰਘਾ ਅਸਰ ਪਾਉਂਦੀ ਹੈ। ਤਾਂ ਜਲਵਾਯੂ ਜਿਹੜਾ ਹੈ ਇੱਕ ਇੰਪੋਰਟੈਂਟ ਐਲੀਮੈਂਟ ਹੈਗਾ, ਇੱਕ ਮੇਨ ਤੱਤ ਹੈ। ਤਾਂ ਪੰਜਾਬ ਦੀ ਜਲਵਾਯੂ ਅਸਲ ਦੇ ਵਿੱਚ ਸਮੁੱਚੇ ਭਾਰਤ ਦੀ ਜਲਵਾਯੂ ਵੀ ਸਮੂ ਜਿਹੜੀ ਹੈਗੀ ਆ ਭਾਰਤ ਦੀ ਤਰ੍ਹਾਂ ਮਾਨਸੂਨੀ ਹੀ ਹੈ। ਤਾਂ ਪੰਜਾਬ ਦਾ ਜਿਹੜਾ ਕਲਾਈਮੇਟ ਹੈ ਬਹੁਤ ਵਧੀਆ ਹੈ, ਇੱਥੇ ਬਹੁਤ ਹੀ ਜ਼ਿਆਦਾ ਫਰਟਾਈਲ ਹੈਗੀ ਹੈ ਭੂਮੀ, ਬਹੁਤ ਹੀ ਉਪਜਾਊ ਅਤੇ ਵਾ ਜਿਹੜਾ ਵਾਤਾਵਰਨ ਹੈ ਬਹੁਤ ਅੱਛਾ। ਤਾਂ ਪੰਜਾਬ ਦੇ ਵਿੱਚ ਮੇਨਲੀ ਜਿਹੜਾ ਹੈ ਤਿੰਨ ਮੌਸਮ ਜਿਹੜੇ ਨੇ, ਸਰਦ, ਗਰਮ ਅਤੇ ਵਰਖਾ ਰੁੱਤ। ਤਾਂ ਤਿੰਨ ਤਰ੍ਹਾਂ ਦੇ ਮੇਨ ਜਿਹੜੇ ਨੇ ਇੱਥੇ ਵੈਦਰਸ ਪਾਏ ਜਾਂਦੇ ਨੇ। ਅਤੇ ਸਰਦ ਰੁੱਤ ਜੇ ਆਪਾਂ ਗੱਲ ਕਰੀਏ ਤਾਂ ਸਰਦੀ ਕਦੋਂ ਤੋਂ ਸਟਾਰਟ ਹੋ ਜਾਂਦੀ ਹੈ? ਓਬਵੀਅਸਲੀ ਅਕਤੂਬਰ ਤੋਂ ਫਰਵਰੀ ਤੱਕ ਰਹਿੰਦੀ ਹੈਗੀ ਹੈ। ਮਾਰਚ ਦੇ ਵਿੱਚ ਜਿਹੜੀ ਹੈ, ਆਪਾਂ ਕਹੀਏ ਤਾਂ ਮਾਰਚ ਦੇ ਮਿਡ ਤੱਕ ਜਿਹੜੀ ਹੈਗੀ ਹੈ ਆਪਣੀ ਜਿਹੜੀ ਹੈ ਠੰਡ ਸਟਾਰਟ ਹੋ ਜਾਂਦੀ ਹੈ, ਹੈ ਨਾ, ਤਾਂ ਗਰਮੀ ਸੋਰੀ ਸਟਾਰਟ ਹੋ ਜਾਂਦੀ ਹੈ। ਤਾਂ ਆਪਣੀ ਸਰਦੀ ਰੁੱਤ ਰਹਿੰਦੀ ਹੈਗੀ ਹੈ ਅਕਤੂਬਰ ਤੋਂ ਫਰਵਰੀ ਤੱਕ। ਤਾਂ ਤਾਪਮਾਨ ਦੀ ਗੱਲ ਕਰੀਏ ਤਾਂ ਮਕਰ ਰੇਖਾ 'ਤੇ ਸੂਰਜ ਸਿੱਧਾ ਚਮਕਦਾ, ਇਸ ਕਰਕੇ ਸੂਰਜ ਦੀਆਂ ਕਿਰਨਾਂ ਥੋੜ੍ਹੀਆਂ ਜਿਹੀਆਂ ਤਿਰਛੀਆਂ ਪੈਂਦੀਆਂ ਨੇ, ਤਾਪਮਾਨ ਘੱਟ ਹੋ ਜਾਂਦਾ ਅਤੇ ਜਨਵਰੀ ਦਾ ਮਹੀਨਾ ਸਭ ਤੋਂ ਜ਼ਿਆਦਾ ਠੰਡਾ ਹੁੰਦਾ ਅਤੇ ਔਸਤ ਤਾਪਮਾਨ ਤੇਰ੍ਹਾਂ ਡਿਗਰੀ ਸੈਲਸੀਅਸ ਤੱਕ ਵੀ ਹੋ ਜਾਂਦਾ, ਪਰ ਕਈ ਭਾਗਾਂ ਦੇ ਉੱਤੇ ਤਾਪਮਾਨ ਜਿਹੜਾ ਹੈ ਜ਼ੀਰੋ ਡਿਗਰੀ ਸੈਲਸੀਅਸ ਤੋਂ ਵੀ ਘੱਟ ਹੋ ਜਾਂਦਾ। ਪੰਜਾਬ 'ਚ ਬਹੁਤ ਹੀ ਜ਼ਿਆਦਾ ਸ਼ੀਤ ਲਹਿਰ ਚੱਲਦੀ ਹੈਗੀ ਹੈ ਫਰਵਰੀ ਦੇ ਵਿੱਚ।
ਅਤੇ ਰਾਤ ਨੂੰ ਆਮ ਤੌਰ 'ਤੇ ਬਹੁਤ ਹੀ ਜ਼ਿਆਦਾ ਜਿਹੜੀ ਹੈ ਠੰਡ ਪੈਂਦੀ ਹੈ, ਪਾਲਾ ਪੈਂਦਾ, ਜਿਹਨੂੰ ਆਪਾਂ ਫੋਗ ਕਹਿੰਦੇ ਹਾਂ, ਅਤੇ ਪਹਾੜਾਂ ਵਿੱਚ ਬਰਫ਼ ਪੈਂਦੀ ਹੈ। ਤਾਂ ਕਰਕੇ ਪੰਜਾਬ ਦੇ ਵਿੱਚ ਵੀ ਅਚਾਨਕ ਹੀ ਤਾਪਮਾਨ ਜਿਹੜਾ ਹੈ ਡਿੱਗ ਜਾਂਦਾ। ਅਤੇ ਇਸੇ ਕਰਕੇ ਜਿਹੜਾ ਹੈ, ਕਿਉਂਕਿ ਇਹ ਪ੍ਰਦੇਸ਼ ਸਮੁੰਦਰ ਦੇ ਪ੍ਰਭਾਵ ਤੋਂ ਥੋੜ੍ਹਾ ਜਿਹਾ ਦੂਰ ਹੈ, ਤਾਂ ਕਰਕੇ ਜਿਹੜਾ ਹੈ ਸਰਦੀਆਂ 'ਚ ਇੱਥੇ ਕੜਾਕੇ ਦੀ ਠੰਡ ਜਿਹੜੀ ਹੈ ਪੰਜਾਬ 'ਚ ਪੈਂਦੀ ਹੈ। ਅਗਰ ਆਪਾਂ ਐਟਮੋਸਫੇਰਿਕ ਪ੍ਰੈਸ਼ਰ ਦੀ ਗੱਲ ਕਰੀਏ ਤਾਂ ਘੱਟ ਤਾਪਮਾਨ ਹੋਣ ਕਰਕੇ ਇਸ ਪ੍ਰਦੇਸ਼ ਦੇ ਵਿੱਚ ਉੱਚ ਵਾਯੂ ਭਾਰ ਕੇਂਦਰ ਜਿਹੜਾ ਹੈ ਸਥਾਪਿਤ ਹੋ ਜਾਂਦਾ ਹੈ, ਪਰ ਖਾੜੀ ਬੰਗਾਲ ਵਿੱਚ ਘੱਟ ਵਾਯੂ ਭਾਰ ਕੇਂਦਰ ਹੁੰਦਾ ਹੈ। ਇਸ ਲਈ ਸਰਦੀਆਂ ਦੇ ਵਿੱਚ ਜਿਹੜਾ ਹੈ ਮੌਨਸੂਨ ਪੋੜਾ ਪੰਜਾਬ ਤੋਂ ਪੰਜਾਬ ਤੋਂ ਖਾੜੀ ਬੰਗਾਲ ਦੇ ਵੱਲ ਚੱਲਣਾ ਸ਼ੁਰੂ ਕਰ ਦਿੰਦਾ। ਐਟਮੋਸਫੇਰਿਕ ਜਿਹੜਾ ਪ੍ਰੈਸ਼ਰ ਹੁੰਦਾ, ਉਹ ਘੱਟ ਤਾਪਮਾਨ ਕਰਕੇ ਜਿਹੜਾ ਹੈ ਉੱਚ ਵਾਯੂ ਜਿਹੜਾ ਹੈ ਭਾਰ ਕੇਂਦਰ ਸਥਾਪਿਤ ਹੋ ਜਾਂਦਾ। ਵਰਖਾ ਦੀ ਗੱਲ ਕਰੀਏ ਤਾਂ ਆਪਣੇ ਪੰਜਾਬ ਦੇ ਵਿੱਚ ਕੁਝ ਕੁ ਜਿਹੜੀ ਵਰਖਾ ਹੈਗੀ ਸਰਦੀਆਂ ਦੇ ਵਿੱਚ, ਫੈਬ ਦੇ ਵਿੱਚ ਵਰਖਾ ਹੁੰਦੀ ਹੈ ਅਤੇ ਇਹ ਵਰਖਾ ਰੋਮ ਸਾਗਰ ਤੋਂ ਆਉਣ ਵਾਲੇ ਚੱਕਰਵਾਤਾਂ ਦੇ ਰਾਹੀਂ ਹੁੰਦੀ ਹੈ। ਪੰਜਾਬ ਦੇ ਵਿੱਚ ਜਿਹੜਾ ਹੈ ਸਰਦੀਆਂ ਦੇ ਵਿੱਚ ਲਗਭਗ ਬਾਰਾਂ ਸੈਂਟੀਮੀਟਰ ਵਰਖਾ ਜਿਹੜੀ ਵਰਖਾ ਹੁੰਦੀ ਹੈ, ਉਹ ਚੱਕਰਵਾਤਾਂ ਕਰਕੇ ਹੀ ਹੁੰਦੀ ਹੈ। ਅਤੇ ਇਹ ਜਿਹੜੀ ਵਰਖਾ ਹੁੰਦੀ ਹੈ ਫੈਬ ਦੇ ਜਨਵਰੀ ਦੇ ਐਂਡ ਵਿੱਚ, ਫਰਵਰੀ ਦੇ ਸਟਾਰਟਿੰਗ ਦੇ ਵਿੱਚ, ਫਰਵਰੀ ਦੇ ਮਿਡ ਤੱਕ ਜਿਹੜੀ ਹੈ ਕਈ ਵਾਰ ਹੋ ਜਾਂਦੀ ਹੈ। ਹਾੜੀ ਦੀ ਫਸਲ ਯਾਨੀ ਕਿ ਕਣਕ ਲਈ, ਕਿਉਂਕਿ ਉਸ ਟਾਈਮ ਕਣਕ ਬੀਜੀ ਹੋਈ ਹੁੰਦੀ ਹੈ ਆਪਾਂ ਨੇ, ਤਾਂ ਇਸ ਕਰਕੇ ਕਣਕ ਲਈ ਇਹ ਵਰਖਾ ਜਿਹੜੀ ਹੈ ਕਣਕ ਦਾ ਦਾਣਾ ਫੁੱਲਣ ਦੇ ਵਿੱਚ ਮਦਦ ਕਰਦੀ ਹੈ। ਪਹਾੜੀ ਭਾਗਾਂ ਦੇ ਵਿੱਚ ਬਰਫ਼ ਪੈਂਦੀ ਹੈ, ਸੋ ਤਾਂ ਕਰਕੇ ਤੇ ਠੰਡ ਜ਼ਿਆਦਾ ਪਾਈ ਜਾਂਦੀ ਹੈ। ਗਰਮ ਰੁੱਤ ਦੀ ਗੱਲ ਕਰੀਏ ਤਾਂ ਮਾਰਚ ਤੋਂ ਮੱਧ ਜੂਨ ਤੱਕ ਜ਼ਿਆਦਾ ਜਿਹੜੀ ਹੈ ਆਪਾਂ ਕਹੀਏ ਤਾਂ ਗਰਮੀ ਦੀ ਰੁੱਤ ਰਹਿੰਦੀ ਹੈ। ਅਤੇ ਤਾਪਮਾਨ ਜਿਹੜਾ ਹੈ, ਕਿਉਂਕਿ ਪਹਿਲਾਂ ਕੀ ਸੀਗਾ ਸਰਦੀ ਦੇ ਵਿੱਚ ਮਕਰ ਰੇਖਾ ਦੇ ਉੱਤੇ, ਠੀਕ ਹੈ, ਆਪਾਂ ਪਿੱਛੇ ਇਹ ਕੀ ਪੜ੍ਹਿਆ ਸੀ, ਮਕਰ ਰੇਖਾ 'ਤੇ ਸਿੱਧਾ ਚਮਕਦਾ ਸੀ ਅਤੇ ਜਿਹੜੀਆਂ ਕਿਰਨਾਂ ਸੀਗੀਆਂ ਸੂਰਜ ਦੀਆਂ, ਠੀਕ ਹੈ, ਉਹ ਉਹ ਜਿਹੜੀਆਂ ਸੀਗੀਆਂ ਟੇਢੀਆਂ ਪੈਂਦੀਆਂ ਸੀਗੀਆਂ, ਹੈ ਨਾ। ਲੇਕਿਨ ਹੁਣ ਜਿਹੜਾ ਹੈ ਇੱਥੇ ਕਰਕ ਰੇਖਾ 'ਤੇ ਹੋਣ ਕਰਕੇ ਜਿਹੜਾ ਹੈ ਸੂਰਜ ਸਿੱਧਾ ਚਮਕਦਾ, ਠੀਕ ਹੈ। ਉੱਥੇ ਕੀ ਸੀ, ਮਕਰ ਰੇਖਾ 'ਤੇ ਟੇਢਾ ਅਤੇ ਇੱਥੇ ਕਰਕ ਰੇਖਾ 'ਤੇ ਸਿੱਧਾ, ਕਿਉਂਕਿ ਤਾਂ ਸਿੱਧੀਆਂ ਪੈਣਗੀਆਂ ਤਾਂ ਗਰਮੀ ਜ਼ਿਆਦਾ ਹੁੰਦੀ ਹੈ। ਤਾਪਮਾਨ ਹੌਲੀ ਹੌਲੀ ਮਾਰਚ ਦੇ ਮਹੀਨੇ ਤੋਂ ਬਾਅਦ ਵਧਣਾ ਸ਼ੁਰੂ ਹੋ ਜਾਂਦਾ। ਜੂਨ ਦਾ ਔਸਤ ਤਾਪਮਾਨ ਜਿਹੜਾ ਹੈਗਾ ਚੌਂਤੀ ਡਿਗਰੀ ਸੈਲਸੀਅਸ ਹੁੰਦਾ। ਜੂਨ ਦਾ ਮਹੀਨਾ ਸਭ ਤੋਂ ਜ਼ਿਆਦਾ ਗਰਮ ਹੁੰਦਾ। ਜੇ ਆਪਾਂ ਗੱਲ ਕਰੀਏ ਇਸ ਟਾਈਮ ਪੀਰੀਅਡ 'ਚ ਪੰਤਾਲੀ ਛਿਆਲੀ ਤੱਕ ਵੀ ਆਪਣਾ ਟੈਂਪਰੇਚਰ ਜਿਹੜਾ ਹੈ ਚਲਾ ਜਾਂਦਾ। ਅਤੇ ਹੁਣ ਵੀ ਆਪਾਂ ਨੂੰ ਦੇਖੋ ਅਲਟੀਮੇਟਮ ਦਿੱਤਾ ਪਿਆ ਕਿ ਜਿਹੜਾ ਹੈ ਚਾਰ ਪੰਜ ਦਿਨ ਉਨੱਤੀ ਤੋਂ ਲੈ ਕੇ I guess ਤੀਹ ਤਿੰਨ ਤਰੀਕ ਤੱਕ ਜਿਹੜਾ ਹੈ ਬਹੁਤ ਜ਼ਿਆਦਾ ਤਾਪਮਾਨ ਰਹੇਗਾ। ਤਾਂ ਕਹਿਣ ਦਾ ਮਤਲਬ ਅਲੱਗ-ਅਲੱਗ ਏਰੀਆਜ਼ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਗਰਮੀ ਜਿਹੜਾ ਮਾਨਸਾ ਸਾਈਡ ਹੋ ਗਿਆ, ਬਠਿੰਡਾ ਸਾਈਡ ਕਾਫੀ ਜਿਹੜਾ ਹੈ ਤਾਪਮਾਨ ਜਿਹੜਾ ਹੈ ਰਿਕਾਰਡ ਕੀਤਾ ਗਿਆ। ਤਾਂ ਪੰਜਾਬ ਦੇ ਪਹਾੜੀ ਜਿਹੜੇ ਭਾਗ ਨੇ ਉੱਥੇ ਥੋੜ੍ਹੀ ਜਿਹੀ ਉਚਾਈ ਕਰਕੇ ਤਾਪਮਾਨ ਕੁਝ ਘੱਟ ਹੋ ਜਾਂਦਾ। ਅਤੇ ਪੰਜਾਬ ਦੇ ਵਿੱਚ ਦੱਖਣ ਭਾਗਾਂ ਦੇ ਵਿੱਚ ਡਸਟ ਸਟੋਰਮਸ, ਝੱਖੜ ਜਿਹੜੇ ਨੇ, ਹਨੇਰੀਆਂ ਜਿਹੜੀਆਂ ਨੇ ਚੱਲਦੀਆਂ ਨੇ ਅਤੇ ਤੇਜ਼ ਹਵਾਵਾਂ ਚੱਲਦੀਆਂ ਨੇ, ਗੜੇ ਪੈਂਦੇ ਨੇ, ਮੂਸਲਾਧਾਰ ਬਹੁਤ ਜ਼ਿਆਦਾ ਜਿਹੜੀ ਹੈਗੀ ਗੜੇਮਾਰ ਜਿਹੜੇ ਆਪਣੇ ਵੀ ਵਰਖਾ ਹੁੰਦੀ ਹੈ ਅਤੇ ਤਾਪਮਾਨ ਥੋੜ੍ਹਾ ਜਿਹਾ ਉਹਨਾਂ ਟਾਈਮ ਪੀਰੀਅਡ ਦੇ ਵਿੱਚ ਹਲਕਾ ਹੁੰਦਾ, ਜਿਵੇਂ ਕਿ ਆਪਣੇ ਕੁਝ ਕੁ ਦਿਨ ਪਹਿਲਾਂ ਹੀ ਵਰਖਾ ਹੋ ਕੇ ਹਟੀ ਹੈ ਅਤੇ ਤਾਪਮਾਨ ਥੋੜ੍ਹਾ ਜਿਹਾ ਮੋਡਰੇਟ ਹੋ ਗਿਆ ਸੀ।
ਐਟਮੋਸਫੇਰਿਕ ਪ੍ਰੈਸ਼ਰ ਦੀ ਗੱਲ ਕਰੀਏ ਤਾਂ ਗਰਮੀਆਂ ਦੇ ਵਿੱਚ ਤਾਪਮਾਨ ਵਧਣ ਦੇ ਨਾਲ ਹੌਲੀ ਹੌਲੀ ਘੱਟ ਵਾਯੂ ਦਾਬ ਕੇਂਦਰ ਬਣ ਜਾਂਦਾ ਹੈ, ਪਰ ਪੌਣਾਂ ਅਜੇ ਵੀ ਪੱਛਮ ਤੋਂ ਪੂਰਬ ਵੱਲ ਚੱਲਦੀਆਂ ਨੇ ਅਤੇ ਪੌਣਾਂ ਦੀ ਗਤੀ ਤੇਜ਼ ਹੋ ਜਾਂਦੀ ਹੈ। ਵਰਖਾ ਦੀ ਗੱਲ ਕਰੀਏ ਤਾਂ ਥਲ ਤੋਂ ਚੱਲਣ ਵਾਲੀਆਂ ਜਿਹੜੀਆਂ ਪੌਣਾਂ ਨੇ ਖੁਸ਼ਕ ਹੁੰਦੀਆਂ ਨੇ, ਇੱਕ ਡਿਗਰੀ ਇੱਕ ਪਰਸੈਂਟ ਤੋਂ ਲੈ ਕੇ ਤਿੰਨ ਪਰਸੈਂਟ ਤੱਕ ਇਹਨਾਂ ਦੇ ਵਿੱਚ ਨਮੀ ਹੁੰਦੀ ਹੈ। ਇਹ ਜ਼ਿਆਦਾਤਰ ਵਰਖਾ ਨਹੀਂ ਕਰਦੀਆਂ, ਕਿਉਂਕਿ ਆਪਾਂ ਜੇ ਗੱਲ ਕਰੀਏ ਤਾਂ ਜੂਨ ਤੱਕ ਕੋਈ ਵੀ ਜਿਹੜੀ ਹੈਗੀ ਹੈ ਵਰਖਾ ਮਾੜੀ ਮੋਟੀ ਉਹ ਆਉਂਦੀ ਹੈਗੀ ਹੈ, ਇੰਨੀ ਜ਼ਿਆਦਾ ਵਰਖਾ ਨਹੀਂ ਆਉਂਦੀ ਅਤੇ ਹਨੇਰੀਆਂ ਜਿਹੜੀਆਂ ਨੇ ਬਹੁਤ ਜ਼ਿਆਦਾ ਚੱਲਦੀਆਂ ਨੇ, ਜਿਹੜੀਆਂ ਡਸਟ ਸਟੋਰਮਸ ਹੁੰਦੇ ਨੇ। ਹੁਣ ਵਰਖਾ ਰੁੱਤ ਦੀ ਗੱਲ ਕਰੀਏ ਤਾਂ ਓਬਵੀਅਸਲੀ ਜੂਨ ਤੋਂ, ਹਾਫ ਜੂਨ ਤੋਂ, ਪੰਦਰਾਂ ਸੋਲਾਂ ਜੂਨ ਤੋਂ ਜਿਹੜਾ ਹੈ ਮੱਧ ਅਕਤੂਬਰ ਤੱਕ ਵਰਖਾ ਰੁੱਤ ਰਹਿੰਦੀ ਹੈ, ਠੀਕ ਹੈ। ਲੇਕਿਨ ਅਗਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਸਤੰਬਰ ਤੱਕ ਜਿਹੜੀ ਹੈ ਵਰਖਾ ਹੁੰਦੀ ਰਹਿੰਦੀ ਹੈ, ਕਈ ਵਾਰ ਅਕਤੂਬਰ ਤੱਕ ਚਲੀ ਜਾਂਦੀ ਆ। ਅਤੇ ਤਾਪਮਾਨ ਜਿਹੜਾ ਹੈ, ਵਰਖਾ ਹੈ ਤਾਂ ਓਬਵੀਅਸਲੀ ਤਾਪਮਾਨ ਥੋੜ੍ਹਾ ਜਿਹਾ ਘੱਟ ਜਾਂਦਾ, ਦੋ ਤਿੰਨ ਡਿਗਰੀ ਜਿਹੜਾ ਹੈ ਤਾਪਮਾਨ ਜੁਲਾਈ ਦੇ ਮਹੀਨੇ ਤੋਂ ਘੱਟ ਜਾਂਦਾ। ਜਿਵੇਂ ਜੁਲਾਈ ਦੇ ਵਿੱਚ ਅਗਰ ਫੋਰਟੀ ਫੋਰ ਹੈ ਤਾਂ ਇਹ ਫੋਰਟੀ ਟੂ ਤੱਕ ਹੋ ਜਾਏਗਾ ਜਦੋਂ ਵਰਖਾ ਹੋ ਰਹੀ ਹੁੰਦੀ ਹੈ ਜੂਨ ਜੁਲਾਈ ਦੇ ਵਿੱਚ, ਹੈ ਨਾ। ਵਾਯੂ ਭਾਰ ਹੈ ਤਾਂ ਮਈ ਦੇ ਮਹੀਨੇ ਦੇ ਅੰਤ ਦੇ ਵਿੱਚ ਪੂਰੀ ਤਰ੍ਹਾਂ ਵਾ ਘੱਟ ਵਾਯੂ ਭਾਰ ਕੇਂਦਰ ਬਣ ਜਾਂਦਾ ਅਤੇ ਘੱਟ ਵਾਯੂ ਦਬਾਅ ਦੀ ਥਾਂ ਲੈਣ ਲਈ ਖਾੜੀ ਬੰਗਾਲ ਅਤੇ ਅਰਬ ਸਾਗਰ ਤੋਂ ਪੌਣਾਂ ਚੱਲਦੀਆਂ, ਜਿਹਨਾਂ ਨੂੰ ਦੱਖਣ ਪੱਛਮੀ ਮੌਨਸੂਨ ਵੀ ਕਹਿੰਦੇ ਆਪਾਂ ਕਹਿੰਦੇ ਹਾਂ ਕਿ ਪਛੂਆ ਪੌਣਾਂ ਚੱਲ ਰਹੀਆਂ ਨੇ, ਤਾਂ ਇਹ ਦੱਖਣ ਪੱਛਮ ਤੋਂ ਜਿਹੜਾ ਹੈ ਮੌਨਸੂਨ ਆਉਂਦਾ। ਵਰਖਾ ਦੀ ਗੱਲ ਕਰੀਏ ਤਾਂ ਇਸ ਕਾਲ ਦੇ ਦੌਰਾਨ ਪੰਜਾਬ ਦੇ ਵਿੱਚ ਵਰਖਾ ਜਿਹੜੀ ਹੈ ਅਰਬ ਸਾਗਰ ਦੀ ਮਾਨਸੂਨ ਅਤੇ ਖਾੜੀ ਬੰਗਾਲ ਦੀਆਂ ਮੌਨਸੂਨ ਪੌਣਾਂ ਦੇ ਰਾਹੀਂ ਹੁੰਦੀ ਹੈ। ਕਿਉਂ ਹੁੰਦੀ ਹੈ ਆਪਣੇ ਪੰਜਾਬ ਦੇ ਵਿੱਚ ਵਰਖਾ? ਜਿਹੜੀ ਆਪਣੇ ਵਰਖਾ ਰੁੱਤ ਦੇ ਵਿੱਚ ਹੁੰਦੀ ਹੈ, ਜੂਨ ਜੁਲਾਈ ਦੇ ਵਿੱਚ, ਅਗਸਤ ਦੇ ਜਿਹੜੀ ਵਰਖਾ ਹੁੰਦੀ ਹੈ, ਇਹ ਅਰਬ ਸਾਗਰ ਦੀ ਮੌਨਸੂਨ ਕਰਕੇ ਹੁੰਦੀ ਹੈ, ਖਾੜੀ ਬੰਗਾਲ ਦੀਆਂ ਮੌਨਸੂਨ ਪੌਣਾਂ ਕਰਕੇ ਹੁੰਦੀ ਹੈ। ਪੰਜਾਬ ਵਿੱਚ ਪਹਿਲਾਂ ਪਹਿਲੀ ਜੁਲਾਈ ਤੋਂ ਹੀ ਮਾਨਸੂਨ ਪੌਣਾਂ ਸਟਾਰਟ ਹੋ ਜਾਂਦੀਆਂ ਨੇ, ਠੀਕ ਹੈ। ਅਤੇ ਹੁਣ ਕਿਉਂਕਿ ਆਪਣਾ ਐਟਮੋਸਫੇਅਰ ਚੇਂਜ ਹੋ ਰਿਹਾ, ਠੀਕ ਹੈ, ਇਸ ਕਰਕੇ ਵੈਦਰ ਵੀ ਜਿਹੜਾ ਹੈ ਚੇਂਜ ਹੁੰਦਾ, ਤਾਂ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਠੰਡ ਬਹੁਤ ਜ਼ਿਆਦਾ ਪੈਂਦੀ ਹੈ। ਤਾਂ ਇਸ ਵਾਰ ਆਪਣੇ ਠੰਡ ਬਿਲਕੁਲ ਵੀ ਨਹੀਂ ਪਈ ਹੈਗੀ ਹੈ, ਪਰ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਤਾਂ ਹੈ ਨਾ ਵੀ ਇਹਦੇ ਮਤਲਬ ਇਹ ਕਿਤਾਬਾਂ ਦੇ ਵਿੱਚ ਤਾਂ ਆਪਣੇ ਪਿਛਲੇ ਚਾਰ ਪੰਜ ਸਾਲਾਂ ਦਾ ਰਿਕਾਰਡ ਹੁੰਦਾ, ਲੇਕਿਨ ਅਗਰ ਆਪਾਂ ਹੁਣ ਗੱਲ ਕਰੀਏ ਤਾਂ ਕੀ ਪਤਾ ਜੁਲਾਈ ਦੇ ਵਿੱਚ ਕਿਤੇ ਕਿਹੜੀ ਡੇਟ ਤੋਂ, ਪੰਦਰਾਂ ਜੁਲਾਈ ਤੋਂ, ਵੀਹ ਜੁਲਾਈ ਤੋਂ ਕਿਦੋਂ ਜਿਹੜੀਆਂ ਹੈ ਮਾਨਸੂਨ ਪੌਣਾਂ ਸਟਾਰਟ ਹੋਣਗੀਆਂ। ਤਾਂ ਖਾੜੀ ਬੰਗਾਲ ਦੀਆਂ ਮਾਨਸੂਨ ਪੌਣਾਂ ਅਰਬ ਸਾਗਰ ਦੀਆਂ ਮਾਨਸੂਨ ਪੌਣਾਂ ਦੇ ਮੁਕਾਬਲੇ ਜ਼ਿਆਦਾ ਵਰਖਾ ਕਰਦੀਆਂ ਨੇ। ਪੰਜਾਬ ਤੱਕ ਪਹੁੰਚਦੇ ਪਹੁੰਚਦੇ ਇਹ ਪੌਣਾਂ ਖੁਸ਼ਕ ਰੁੱਤ ਦੇ ਚਾਰ ਕੁ ਮਹੀਨਿਆਂ ਦੇ ਵਿੱਚ ਵਰਖਾ ਕਰਦੀਆਂ ਨੇ। ਵਰਖਾ ਲਗਾਤਾਰ ਨਹੀਂ ਹੁੰਦੀ, ਇੱਦਾਂ ਨਹੀਂ ਹੈ ਕਿ ਤਿੰਨ ਚਾਰ ਦਿਨ ਲਗਾਤਾਰ ਵਰਖਾ ਹੋਊਗੀ, ਪੰਜ ਦਿਨ ਲਗਾਤਾਰ, ਕਦੇ ਰੁਕ ਜਾਂਦੀ ਹੈ, ਠੀਕ ਹੈ, ਕਦੇ ਜਿਹੜੀ ਹੈ ਜਿਵੇਂ ਅੱਜ ਧੁੱਪ ਨਿਕਲ ਗਈ, ਕੱਲ੍ਹ ਵਰਖਾ ਹੈ, ਫਿਰ ਪਰਸੋਂ ਵਰਖਾ ਹੈ, ਫਿਰ ਫਿਰ ਕੜਾਕੇ ਦੀ ਧੁੱਪ ਨਿਕਲ ਗਈ। ਤਾਂ ਇੱਦਾਂ ਜਿਹੜਾ ਹੈ ਖੁਸ਼ਕ ਸਮੇਂ ਦੇ ਕਰਕੇ ਫਸਲਾਂ ਨੂੰ ਇਹ ਇਹ ਚੀਜ਼ਾਂ ਕਰਕੇ ਹਾਨੀ ਬਹੁਤ ਜ਼ਿਆਦਾ ਹੁੰਦੀ। ਕਈ ਵਾਰ ਵਰਖਾ ਬਹੁਤ, ਪਿਛਲੇ ਸਾਲ ਜਿਹੜਾ ਹੈ ਹੜ੍ਹ ਆ ਗਿਆ ਸੀਗਾ, ਹੈ ਨਾ, ਕਾਫੀ ਸਾਰੀਆਂ ਥਾਵਾਂ 'ਤੇ, ਤਾਂ ਬਹੁਤ ਜ਼ਿਆਦਾ ਕਈ ਵਾਰ ਵਰਖਾ ਜਿਹੜੀ ਹੈ ਹੋ ਜਾਂਦੀ ਹੈ। ਤਾਂ ਪੰਜਾਬ ਦੀ ਵਰਖਾ ਦੇ ਉੱਤੇ, ਰੇਨਫੋਲ ਦੇ ਉੱਤੇ ਨੋਟ ਲਿਖੋ। ਤਾਂ ਇਹ ਵੀ ਆਪਣੇ ਜਿਹੜਾ ਹੈ ਇਹੀ ਵੈਦਰ ਵਾਲੇ ਚੈਪਟਰ 'ਚ ਆਊਗਾ। ਤਾਂ ਰੇਨਫੋਲ ਵਾਲਾ ਅਗਰ ਕੁਐਸਚਨ ਆ ਜਾਂਦਾ ਤਾਂ ਆਪਾਂ ਨੇ ਇਹ ਕੁਐਸਚਨ ਜਿਹੜਾ ਅਟੈਂਪਟ ਕਰਕੇ ਆਉਣਾ। ਤਾਂ ਪੰਜਾਬ ਵਿੱਚ ਜ਼ਿਆਦਾਤਰ ਵਰਖਾ ਮਾਨਸੂਨ ਪੌਣਾਂ ਕਰਕੇ ਹੁੰਦੀ ਹੈ, ਜਿਵੇਂ ਕਿ ਆਪਾਂ ਪਿੱਛੇ ਪੜ੍ਹ ਕੇ ਹਟੇ ਹਾਂ। ਪੰਜਾਬ ਦੇ ਪੂਰਬੀ ਪੱਛਮੀ ਭਾਗ ਦੇ ਵਿੱਚ ਵਰਖਾ ਜਿਹੜੀ ਹੈ ਬਹੁਤ ਅੰਤਰ ਹੈ, ਠੀਕ ਹੈ। ਪੂਰਬ ਵਾਲੀ ਜਿਹੜਾ ਹੈ ਏਰੀਆ ਅਤੇ ਪੱਛਮ ਵੱਲ ਜਿਹੜਾ ਏਰੀਆ ਹੈ, ਤਾਂ ਇਹਨਾਂ ਦੋਨਾਂ ਦੇ ਏਰੀਏ ਦੇ ਵਿੱਚ ਜਿਹੜਾ ਹੈ ਬਹੁਤ ਵਰਖਾ ਦਾ ਅੰਤਰ ਹੋਏਗਾ। ਪੂਰਬ ਦਿਸ਼ਾ ਦੇ ਵਿੱਚ ਜੇ ਆਪਾਂ ਗੱਲ ਕਰੀਏ, ਈਸਟ ਸਾਈਡ ਦੇ ਵਿੱਚ ਜਿਹੜੀ ਪੂਰਬ ਦਿਸ਼ਾ ਦੇ ਵਿੱਚ ਸਥਿਤ ਸ਼ਿਵਾਲਿਕ ਪਹਾੜੀਆਂ ਨੇ ਉਰੇ, ਠੀਕ ਹੈ, ਸ਼ਿਵਾਲਿਕ ਪਹਾੜੀਆਂ ਨੇ, ਇਸ ਕਰਕੇ ਇੱਥੇ ਹਜ਼ਾਰ ਮਿਲੀਲੀਟਰ ਦੇ ਕਰੀਬ ਵਰਖਾ ਹੁੰਦੀ ਹੈ। ਅਗਰ ਆਪਾਂ ਗੱਲ ਕਰੀਏ ਵੈਸਟ ਸਾਈਡ, ਤਾਂ ਇਹ ਫਾਜ਼ਿਲਕਾ, ਇਹ ਗਰਮ ਵਾਲਾ ਏਰੀਆ, ਤਾਂ ਇੱਥੇ ਸਿਰਫ ਢਾਈ ਸੌ ਮਿਲੀਲੀਟਰ ਲ ਲਗਭਗ ਦੇ ਕਰੀਬ ਵਰਖਾ ਰਹਿੰਦੀ ਹੈ। ਮਤਲਬ ਕਿ ਪੱਛਮ ਵਾਲੀ ਸਾਈਡ ਵਰਖਾ ਘੱਟ ਹੁੰਦੀ ਹੈ, ਕਿਉਂਕਿ ਇੱਧਰ ਫਾਜ਼ਿਲਕਾ ਗਰਮ ਵਾਲੇ ਥੋੜ੍ਹੇ ਜਿਹੇ ਏਰੀਆ ਨੇ ਅਤੇ ਢਾਈ ਸੌ ਮਿਲੀਲੀਟਰ ਦੇ ਕਰੀਬ ਹੀ ਵਰਖਾ ਹੁੰਦੀ ਹੈ। ਲੇਕਿਨ ਅਗਰ ਆਪਾਂ ਗੱਲ ਕਰੀਏ ਪੂਰਬ ਵਾਲੀ ਸਾਈਡ ਦੀ, ਸ਼ਿਵਾਲਿਕ ਵਾਲੀ ਸਾਈਡ ਦੀ, ਤਾਂ ਉੱਥੇ ਨੇੜੇ ਤੇੜੇ ਜਿਹੜੇ ਏਰੀਆ ਨੇ ਉੱਥੇ ਹਜ਼ਾਰ ਜਿਹੜਾ ਹੈ ਮਿਲੀਲੀਟਰ ਦੇ ਕਰੀਬ ਵਰਖਾ ਹੁੰਦੀ ਹੈ। ਤਾਂ ਕਲਾਈਮੇਟ ਜਿਹੜਾ ਹੈ ਆਪਣੇ ਪੰਜਾਬ ਦੀ ਜਲਵਾਯੂ ਦੀਆਂ ਵਿਸ਼ੇਸ਼ਤਾਵਾਂ ਕਿੱਦਾਂ ਦੀਆਂ ਨੇ? ਤਾਂ ਵਰਖਾ ਦੀ ਮਾਤਰਾ ਉੱਤਰ ਤੋਂ ਦੱਖਣ, ਪੂਰਬ ਤੋਂ ਪੱਛਮ ਵੱਲ ਘੱਟ ਹੁੰਦੀ ਜਾਂਦੀ ਹੈ, ਠੀਕ ਹੈ। ਪੂਰਬ ਦੇ ਵੱਲ ਵਰਖਾ ਜ਼ਿਆਦਾ ਹੁੰਦੀ ਹੈ, ਪੱਛਮ ਵੱਲ ਆਉਂਦੇ ਆਉਂਦੇ ਘੱਟ ਜਾਂਦੀ ਹੈ। ਉੱਤਰ ਵੱਲ ਜ਼ਿਆਦਾ ਹੁੰਦੀ ਹੈ, ਦੱਖਣ ਵੱਲ ਆਉਂਦੇ ਆਉਂਦੇ ਘੱਟ ਹੋ ਜਾਂਦੀ ਹੈ। ਸਰਦੀਆਂ ਦੇ ਮੁਕਾਬਲੇ ਗਰਮੀਆਂ 'ਚ ਜ਼ਿਆਦਾ ਵਰਖਾ ਹੁੰਦੀ ਹੈ, ਠੀਕ ਹੈ। ਜੋ ਵੀ ਆਪਾਂ ਫੀਲ ਕਰਦੇ ਹਾਂ ਉਹ ਇਹਦੇ ਵਿੱਚ ਲਿਖ ਦੇਣਾ ਕਿ ਗਰਮੀਆਂ 'ਚ ਜ਼ਿਆਦਾ ਵਰਖਾ ਹੁੰਦੀ ਹੈ, ਹੁੰਦੀ ਹੈ, ਓਬਵੀਅਸਲੀ ਹੁੰਦੀ ਹੈ, ਹੈ ਨਾ, ਸਰਦੀਆਂ 'ਚ ਵਰਖਾ ਘੱਟ ਹੁੰਦੀ ਹੈ। ਅਤੇ ਪੂਰਬ ਮੌਨਸੂਨ ਦੇ ਸਮੇਂ ਜਦੋਂ ਮੌਨਸੂਨ ਸਟਾਰਟ ਹੋਇਆ ਹੁੰਦਾ ਤਾਂ ਖਾੜੀ ਬੰਗਾਲ ਦੇ ਚੱਕਰਵਾਤ ਵੀ ਪੰਜਾਬ ਤੱਕ ਪਹੁੰਚਦੇ ਨੇ, ਹਨੇਰੀਆਂ ਚਲਾਉਂਦੇ ਨੇ ਅਤੇ ਵਰਖਾ ਕਰਦੇ ਨੇ। ਮੂਸਲਾਧਾਰ ਜਿਹੜੀ ਹੈ ਵਰਖਾ ਹੁੰਦੀ ਹੈ, ਕਿਉਂਕਿ ਗਰਮੀ ਦੇ ਵਿੱਚ ਝੱਖੜ ਜਿਹੜੇ ਚੱਲਦੇ ਨੇ, ਹਨਾ, ਹਨੇਰੀ ਆਉਂਦੀ ਹੈ, ਹੈ ਨਾ। ਅਤੇ ਨਾਲ ਹੀ ਜਿਹੜਾ ਹੈ ਪੰਜਾਬ ਪ੍ਰਦੇਸ਼ ਦੀ ਔਸਤ ਵਾਰਸ਼ਿਕ ਵਰਖਾ ਜਿਹੜੀ ਹੈ ਪੈਂਹਠ ਸੈਂਟੀਮੀਟਰ ਹੈ ਅਤੇ ਪੰਜਾਬ ਦੀਆਂ ਪਹਾੜੀ ਢਲਾਨਾਂ ਤੋਂ ਪਚਵੰਜਾ ਤੋਂ ਅੱਸੀ ਸੈਂਟੀਮੀਟਰ ਤੱਕ ਔਸਤ ਵਾਰਸ਼ਿਕ ਵਰਖਾ ਹੁੰਦੀ ਹੈ, ਜੋ ਕਿ ਮੈਦਾਨੀ ਭਾਗਾਂ ਦੇ ਵਿੱਚ ਪੰਜਾਹ ਸੈਂਟੀਮੀਟਰ ਹੁੰਦੀ ਹੈ। ਤਾਂ ਇਹ ਅਗਰ ਤੁਹਾਨੂੰ ਯਾਦ ਰਹੂਗਾ ਤਾਂ ਠੀਕ ਹੈ, ਅਦਰਵਾਈਜ਼ ਤੁਸੀਂ ਸਕਿਪ ਕਰ ਸਕਦੇ ਹੋ, ਕਿਉਂਕਿ ਇਹ ਸੈਲਸੀਅਸ ਜਿਹੜੇ ਨੇ, ਸੈਂਟੀਮੀਟਰ ਜਿਹੜੇ ਨੇ, ਸਾਰੇ ਜਿਹੜੇ ਨੇ ਬਦਲਦੇ ਰਹਿੰਦੇ। ਸੈਂ ਸੈਲਸੀਅਸ ਵੀ, ਕਿਉਂਕਿ ਗਰਮੀ ਜਿਹੜੀ ਹੈ ਵੱਧਦੀ ਘੱਟਦੀ ਰਹਿੰਦੀ ਹੈ, ਤਾਂ ਸੈਲਸੀਅਸ ਘੱਟ ਜਾਂਦੇ ਨੇ ਅਤੇ ਇੱਦਾਂ ਹੀ ਸੈਂਟੀਮੀਟਰ ਦੀ ਜਿੰਨੀ ਕੁ ਵਰਖਾ ਇਹ ਵੀ ਘੱਟ ਜਾਂਦੀ ਹੈ, ਠੀਕ ਹੈ। ਤੁਸੀਂ ਓਵਰਆਲ ਲਿਖ ਸਕਦੇ ਹੋ। ਸੋ ਪੰਜਾਬ ਦੇ ਵਿੱਚ ਦੋਹਾਂ ਰੁੱਤਾਂ 'ਚ ਵਰਖਾ ਹੁੰਦੀ ਹੈ। ਦੇਖੋ, ਸਰਦੀ 'ਚ ਘੱਟ ਹੁੰਦੀ ਹੈ, ਗਰਮੀ 'ਚ ਜ਼ਿਆਦਾ ਹੁੰਦੀ ਹੈ। ਸਰਦ ਰੁੱਤ ਦੇ ਵਿੱਚ ਚੱਕਰਵਾਤਾਂ ਰਾਹੀਂ ਵਰਖਾ ਹੁੰਦੀ ਹੈ ਅਤੇ ਗਰਮੀਆਂ ਦੇ ਵਿੱਚ ਮੌਨਸੂਨ ਪੌਣਾ ਵਰਖਾ ਲੈ ਕੇ ਆਉਂਦੀਆਂ ਨੇ, ਠੀਕ ਹੈ। ਅਤੇ ਇਹ ਜਿਹੜਾ ਆਪਣਾ ਡਿਗਰੀ ਸੈਲਸੀਅਸ ਵਾਲਾ ਜਿਹੜਾ ਹੈਗਾ, ਹੈ ਨਾ, ਪਰਸੈਂਟੇਜ ਵਾਲਾ, ਇਹ ਆਪਣੇ ਵਰਖਾ ਘੱਟਦੀ ਰਹਿੰਦੀ ਹੈ, ਗਰਮੀ ਘੱਟਦੀ ਰਹਿੰਦੀ ਹੈ, ਸਰਦੀ ਘੱਟਦੀ ਰਹਿੰਦੀ ਹੈ, ਤਾਂ ਇਹ ਜਿਹੜਾ ਹੈ ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ, ਠੀਕ ਹੈ, ਇਹ ਵਾਲੇ ਸਿਕਸ ਪੁਆਇੰਟ ਨੂੰ। ਤਾਂ ਪੰਜਾਬ ਪ੍ਰਦੇਸ਼ ਦੀ ਪਚਾਸੀ ਪਰਸੈਂਟ ਵਰਖਾ ਜਿਹੜਾ ਹੈ ਵਰਖਾ ਰੁੱਤ 'ਚ ਹੁੰਦੀ ਹੈ। ਤਾਂ ਦੇਖੋ, ਪੰਜਾਬ ਪ੍ਰਦੇਸ਼ ਦੀ ਜਿੰਨੀ ਕੁ ਵਰਖਾ ਹੁੰਦੀ ਹੈ ਉਹ ਵਰਖਾ ਰੁੱਤ 'ਚ ਹੀ ਹੋ ਜਾਂਦੀ ਹੈ, ਮਤਲਬ ਗਰਮੀਆਂ ਜਦੋਂ ਐਂਡ ਹੁੰਦੀਆਂ ਨੇ, ਜੂਨ ਜੁਲਾਈ ਦੇ ਵਿੱਚ, ਅਗਸਤ ਦੇ ਵਿੱਚ ਜਿੰਨੀ ਕੁ ਵਰਖਾ ਹੁੰਦੀ ਹੈ, ਤਾਂ ਮੋਸਟਲੀ ਪੰਜਾਬ ਦੇ ਇਨ ਪੰਜਾਬ ਦੇ ਵਿੱਚ ਪਚਾਸੀ ਪਰਸੈਂਟੇਜ ਜਿਹੜੀ ਵਰਖਾ ਹੈਗੀ ਆ ਉਹ ਤਾਂ ਇਸੇ ਇਹ ਤਿੰਨ ਮਹੀਨਿਆਂ ਦੇ ਵਿੱਚ ਹੀ ਹੋ ਜਾਂਦੀ ਹੈ। ਅਤੇ ਪੰਜਾਬ ਵਿੱਚ ਜਿਹੜੀ ਖਾੜੀ ਬੰਗਾਲ ਦੀਆਂ ਮਾਨਸੂਨ ਪੌਣਾਂ ਨੇ, ਅਰਬ ਸਾਗਰ ਦੀਆਂ ਮਾਨਸੂਨ ਪੌਣਾਂ ਦੇ ਮੁਕਾਬਲੇ ਗਰਮੀ 'ਚ ਜ਼ਿਆਦਾ ਵਰਖਾ ਕਰਦੀਆਂ ਨੇ, ਠੀਕ ਹੈ। ਅਤੇ ਪੰਜਾਬ ਇੱਕ ਸਧਾਰਨ ਨਮੀ ਵਾਲਾ ਸਬ ਹਿਊਮਿਡ ਪ੍ਰਦੇਸ਼ ਹੈ ਅਤੇ ਵਰਖਾ ਜਿਹੜੀ ਹੈ ਅਨਿਸ਼ਚਿਤ ਹੈ, ਅਨਿਯਮਿਤ ਹੈ, ਕਦੇ ਵੀ ਵਰਖਾ ਜਿਹੜੀ ਆ ਉਹ ਹੋ ਜਾਂਦੀ ਹੈ, ਹੈ ਨਾ। ਅਤੇ ਨਾਲ ਹੀ ਕਈ ਵਾਰ ਵਰਖਾ ਦੇਰ 'ਚ ਆਉਣ ਕਰਕੇ ਜਿਹੜਾ ਹੈ ਫਸਲਾਂ ਨਸ਼ਟ ਹੋ ਜਾਂਦੀਆਂ ਨੇ। ਪੰਜਾਬ ਵਿੱਚ ਹੋਣ ਵਾਲੀ ਵਰਖਾ ਮੁੱਖ ਤੌਰ 'ਤੇ ਮਾਨਸੂਨ 'ਤੇ ਹੀ ਡਿਪੈਂਡ ਕਰਦੀ ਹੈ। ਅਤੇ ਜਿੱਥੇ ਜਿੱਥੇ ਵਰਖਾ ਹੁੰਦੀ ਹੈ, ਕਿਤੇ ਕਿਤੇ ਕਿਹੜੇ ਕਿਹੜੇ ਏਰੀਆ 'ਚ ਹੁੰਦੀ ਹੈ, ਤਾਂ ਪੰਜਾਬ ਦੇ ਤਿੰਨ ਭਾਗਾਂ ਦੇ ਵਿੱਚ ਆਪਾਂ ਵੰਡ ਸਕਦੇ ਹਾਂ।
ਸਧਾਰਨ ਵਰਖਾ ਵਾਲੇ ਖੇਤਰ ਕਿਹੜੇ ਕਿਹੜੇ ਨੇ? ਕਿ ਜਿੱਥੇ ਔਸਤ ਵਰਖਾ ਹੁੰਦੀ ਹੈ, ਘੱਟ ਹੀ ਵਰਖਾ ਹੁੰਦੀ ਹੈ, ਪਝੱਤਰ ਤੋਂ ਡੇਢ ਸੌ ਸੈਂਟੀਮੀਟਰ ਤੱਕ, ਤਾਂ ਗੁਰਦਾਸਪੁਰ, ਹੁਸ਼ਿਆਰਪੁਰ, ਰੋਪੜ ਦੇ ਜਿਹੜੇ ਜ਼ਿਲ੍ਹੇ ਨੇ, ਉੱਥੇ ਸਧਾਰਨ ਵਰਖਾ ਵਾਲੇ ਜਿਹੜੇ ਏਰੀਆਜ਼ ਨੇ। ਅਤੇ ਅਰਬ ਸਾਗਰ ਦੀਆਂ ਮਾਨਸੂਨ ਜਿਹੜੀਆਂ ਪੌਣਾਂ ਨੇ, ਤਾਂ ਦੇਖੋ ਜ਼ਿਆਦਾਤਰ ਸਧਾਰਨ ਵਰਖਾ ਜਿੱਥੇ ਹੁੰਦੀ ਉਹ ਰਹਿੰਦੀ ਹੈ ਵਰਖਾ, ਹੈ ਨਾ। ਤਾਂ ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਰੋਪੜ ਦਾ ਏਰੀਆ ਹੋ ਗਿਆ। ਅਤੇ ਇੱਥੇ ਜਿਹੜੀਆਂ ਨੇ, ਕਿਉਂਕਿ ਹੁਸ਼ਿਆਰਪੁਰ ਦੇ ਨੇੜੇ ਤੇੜੇ ਜਿਹੜੇ ਨੇ ਪਹਾੜ ਨੇ, ਇਸ ਕਰਕੇ ਥੋੜ੍ਹਾ ਠੰ ਠੰਡਕ ਇੱਥੇ ਪਾਈ ਜਾਂਦੀ ਹੈ। ਰੋਪੜ ਦੇ ਵਿੱਚ ਵੀ ਥੋੜ੍ਹੇ ਜਿਹੜੇ ਆਪਾਂ ਕਹਿ ਸਕਦੇ ਹਾਂ ਜੰਗਲੀ ਜੰਗਲਾਤ ਏਰੀਆ, ਤਾਂ ਕਰਕੇ ਇੱਥੇ ਵਰਖਾ ਹੁੰਦੀ ਹੈ। ਤਾਂ ਅਰਬ ਸਾਗਰ ਦੀਆਂ ਮਾਨਸੂਨ ਪੌਣਾਂ ਹਿਮਾਲਿਆ ਪਰਬਤ ਨਾਲ ਸਿੱਧੀਆਂ ਟਕਰਾ ਕੇ ਪਿੱਛੇ ਜਦੋਂ ਹਟਦੀਆਂ ਨੇ ਨਾ, ਕਾਫੀ ਵਰਖਾ ਕਰਦੀਆਂ ਨੇ, ਤਾਂ ਇਹਨਾਂ ਏਰੀਆਜ਼ ਦੇ ਵਿੱਚ ਜਿਹੜਾ ਹੈ ਵਰਖਾ ਕਰਕੇ ਜਾਂਦੀਆਂ ਨੇ। ਅਤੇ ਸਰਦ ਰੁੱਤ ਵਿੱਚ ਚੱਕਰਵਾਤਾਂ ਰਾਹੀਂ ਵਰਖਾ ਹੁੰਦੀ ਹੈ। ਪਠਾਨਕੋਟ ਇਸ ਵਰਖਾ ਦਾ ਕੇਂਦਰ ਪ੍ਰਤੀਨਿਧ ਹੈਗਾ ਅਤੇ ਜਿੱਥੇ ਜਿਹੜੀ ਹੈ ਵਾਰਸ਼ਿਕ ਵਰਖਾ ਇੱਕ ਸੌ ਅਠਾਸੀ ਸੈਂਟੀਮੀਟਰ ਹੁੰਦੀ ਹੈ। ਗੁਰਦਾਸਪੁਰ ਜ਼ਿਲ੍ਹੇ ਦੀ ਔਸਤ ਵਰਖਾ ਜਿਹੜੀ ਹੈ ਅਠਾਨਵੇਂ ਸੈਂਟੀਮੀਟਰ, ਹੁਸ਼ਿਆਰਪੁਰ ਦੀ ਛਿਹੱਤਰ ਸੈਂਟੀਮੀਟਰ, ਰੋਪੜ ਦੀ ਅਠੱਤਰ। ਤਾਂ ਮਤਲਬ ਦੇਖੋ ਵਾਰਸ਼ਿਕ ਵਰਖਾ ਕਿੱਥੇ ਹੈ ਜ਼ਿਆਦਾ? ਪਠਾਨਕੋਟ ਦੇ ਵਿੱਚ। ਹੁਣ ਦੇਖੋ, ਆਪਾਂ ਨੇ ਪੜ੍ਹਿਆ ਕਿ ਸਿੰਪਲੀ ਜਿੱਥੇ ਵਰਖਾ ਹੁੰਦੀ ਰਹਿੰਦੀ ਹੈ, ਹਨਾ, ਘੱਟ ਵਰਖਾ ਵਾਲੇ ਕਿਹੜੇ ਨੇ? ਇਹ ਸੀਗੇ ਆਪਾਂ ਇੱਕ ਤਰ੍ਹਾਂ ਕਹਿ ਸਕਦੇ ਵੀ ਜ਼ਿਆਦਾ ਜਿੱਥੇ ਵਰਖਾ ਹੁੰਦੀ ਹੈ, ਹਨਾ। ਤੇ ਘੱਟ ਵਾਲੇ, ਮਤਲਬ ਬਹੁਤ ਘੱਟ ਵਾਲੇ ਕਿਹੜੇ ਕਿਹੜੇ ਨੇ? ਤੇ ਘੱਟ ਵਾਲੇ ਨੇ ਇੱਥੇ ਦੇਖੋ, ਇਸ ਭਾਗ ਦੇ ਵਿੱਚ ਔਸਤ ਜਿਹੜੀ ਹੈਗੀ ਹੈ, ਇਸ ਭਾਗ ਦੇ ਵਿੱਚ ਔਸਤ ਵਰਖਾ ਜਿਹੜੀ ਹੈ ਪੰਜਾਹ ਤੋਂ ਪਝੱਤਰ ਸੈਂਟੀਮੀਟਰ ਤੱਕ ਚੱਲਦੀ ਹੈ। ਅੰਮ੍ਰਿਤਸਰ ਹੋ ਗਿਆ, ਠੀਕ ਹੈ, ਕਪੂਰਥਲਾ, ਜਲੰਧਰ, ਲੁਧਿਆਣਾ, ਪਟਿਆਲਾ। ਤਾਂ ਇਹ ਦੇਖੋ ਕਿ ਇੱਥੇ ਜਿਹੜੀ ਹੈ ਮੋਡਰੇਟ ਲੈਵਲ ਦੀ ਵਰਖਾ ਹੁੰਦੀ ਹੈਗੀ ਹੈ, ਕਿਉਂਕਿ ਇੱਥੇ ਗਰਮੀਆਂ ਦੇ ਵਿੱਚ ਅਰਬ ਸਾਗਰ, ਬੰਗਾਲ ਦੀ ਖਾੜੀ ਦੀਆਂ ਮੌਨਸੂਨ ਪੌੜਾਂ ਜਿਹੜੀਆਂ ਨੇ ਵਰਖਾ ਕਰਦੀਆਂ ਨੇ। ਸਰਦੀਆਂ ਦੇ ਵਿੱਚ ਚੱਕਰਵਾਤਾਂ ਰਾਹੀਂ ਇੱਥੇ ਵਰਖਾ ਹੁੰਦੀ ਹੈ। ਲੁਧਿਆਣਾ ਜਿਹੜਾ ਹੈ, ਲੁਧਿਆਣਾ 'ਚ ਵਰਖਾ ਥੋੜ੍ਹੀ ਜ਼ਿਆਦਾ ਹੁੰਦੀ ਹੈ, ਜਿੱਥੇ ਅਠਾਹਠ ਸੈਂਟੀਮੀਟਰ ਹੁੰਦੀ ਹੈ। ਜਲੰਧਰ 'ਚ ਸੱਠ ਸੱਤ ਹੈ, ਪਟਿਆਲਾ ਦੇ ਵਿੱਚ ਚੁਰੰਜਾ ਸੈਂਟੀਮੀਟਰ ਵਾਰਸ਼ਿਕ ਵਰਖਾ ਹੁੰਦੀ ਹੈ, ਲੇਕਿਨ ਲਾਸਟ ਈਅਰ ਪਟਿਆਲਾ 'ਚ ਸਭ ਤੋਂ ਜ਼ਿਆਦਾ ਹੋਈ ਸੀ। ਖੁਸ਼ਕ ਪ੍ਰਦੇਸ਼ ਜਿਹੜਾ ਹੈ, ਜਿੱਥੇ ਬਹੁਤ ਹੀ ਘੱਟ ਜਿਹੜੀ ਹੈ ਵਰਖਾ ਹੁੰਦੀ ਹੈ, ਜਿਹੜਾ ਕਿ ਲੋ ਲੈਵਲ 'ਤੇ ਹੀ ਆ ਜਾਂਦਾ, ਫਿਰੋਜ਼ਪੁਰ ਇਹ ਗਰਮ ਹੈ, ਠੀਕ ਹੈ, ਫਰੀਦਕੋਟ ਹੋ ਗਿਆ, ਬਠਿੰਡਾ ਹੋ ਗਿਆ, ਸੰਗਰੂਰ ਹੋ ਗਿਆ, ਤਾਂ ਇਹ ਉੱਧਰ ਵਾਲੇ ਏਰੀਏ ਨੇ, ਠੀਕ ਹੈ, ਜਿੱਥੇ ਕੀ ਹੈ ਐਰਿਡ ਵਾਲਾ ਰੀਜ਼ਨ ਜਿਹੜਾ ਹੈ ਪਾਇਆ ਜਾਂਦਾ। ਅਤੇ ਇਹ ਪਹਾੜੀ ਭਾਗ ਤੋਂ ਬਹੁਤ ਜ਼ਿਆਦਾ ਦੂਰ ਏਰੀਆ ਨੇ, ਠੀਕ ਹੈ। ਜਿਹੜੇ ਤਾਂ ਪਹਾੜ ਦੇ ਨੇੜੇ ਆ ਉੱਥੇ ਵਰਖਾ, ਲਾਈਕ ਹੁਸ਼ਿਆਰਪੁਰ ਆ, ਉੱਥੇ ਜ਼ਿਆਦਾ ਵਰਖਾ ਹੁੰਦੀ ਹੈ, ਹੈ ਨਾ। ਅਤੇ ਵਿਚਕਾਰ ਜੇ ਆਪਾਂ ਆ ਜਾਂਦੇ ਹਾਂ ਪਟਿਆਲਾ ਸਾਈਡ, ਹੈ ਨਾ, ਤਾਂ ਉੱਥੇ ਠੀਕ ਠਾਕ ਲੈਵਲ ਦੀ ਪੈਂਦੀ ਹੈ। ਲੇਕਿਨ ਜਿਹੜੇ ਬਹੁਤ ਹੀ ਦੂਰ ਹੋ ਜਾਂਦੇ ਨੇ, ਬਠਿੰਡਾ ਹੋ ਗਿਆ, ਸੰਗਰੂਰ ਹੋ ਗਿਆ, ਫਿਰੋਜ਼ਪੁਰ, ਫਰੀਦਕੋਟ ਹੋ ਗਿਆ, ਅਤੇ ਦੱਖਣ ਮੌਨਸੂਨ ਪੌਣਾਂ ਇੱਥੇ ਇੱਥੇ ਪਹੁੰਚਦੀਆਂ ਪਹੁੰਚਦੀਆਂ ਤਾਂ ਜਮੀ ਖਾਲੀ ਹੋ ਜਾਂਦੀਆਂ ਨੇ, ਖੁਸ਼ਕ ਹੋ ਜਾਂਦੀਆਂ ਨੇ ਅਤੇ ਵਰਖਾ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਅਤੇ ਬਠਿੰਡਾ ਇਸ ਦੇ ਇਲਾਕੇ ਦਾ ਪ੍ਰਤੀਨਿਧ ਨਗਰ ਹੈ, ਜਿੱਥੇ ਵਾਰਸ਼ਿਕ ਵਰਖਾ ਪੰਤਾਲੀ ਸੈਂਟੀਮੀਟਰ ਹੋ ਜਾਂਦੀ ਹੈ। ਫਿਰੋਜ਼ਪੁਰ, ਫਰੀਦਕੋਟ 'ਚ ਬਹੁਤ ਘੱਟ ਲੈਵਲ ਦੀ ਜਿਹੜੀ ਹੈ ਵਰਖਾ ਹੁੰਦੀ ਹੈ, ਪੰਤਾਲੀ ਸੈਂਟੀਮੀਟਰ ਤੱਕ ਹੀ ਚਲੀ ਜਾਂਦੀ ਹੈ। ਹੁਣ ਪੰਜਾਬ ਦੀ ਵਰਖਾ ਦਾ ਮਹੱਤਵ ਕੀ ਹੈ? ਹੁਣ ਦੇਖੋ, ਕਿਉਂਕਿ ਆਪਾਂ ਪਿੱਛੇ ਪੜ੍ਹ ਕੇ ਹਟੇ ਹਾਂ ਕਿ ਸਧਾਰਨ ਨਮੀ ਵਾਲਾ ਜਿਹੜਾ ਪ੍ਰਦੇਸ਼ ਹੈ ਪੰਜਾਬ ਆਪਣਾ, ਪੰਜਾਬ ਵਿੱਚ ਖੇਤੀ ਵਰਖਾ 'ਤੇ ਹੀ ਨਿਰਭਰ ਕਰਦੀ ਹੈ। ਅਤੇ ਮੇਨਲੀ ਜਿਹੜੀਆਂ ਫਸਲਾਂ ਨੇ ਗਰਮੀ ਰੁੱਤ ਦੀਆਂ, ਜਿਵੇਂ ਚੌਲ ਹੋ ਗਿਆ, ਗੰਨਾ ਹੋ ਗਿਆ, ਮੱਕੀ ਹੋ ਗਈ, ਅਤੇ ਆਸਾਨੀ ਨਾਲ ਇੱਥੇ ਪੈਦਾ ਹੁੰਦੇ ਕਿਉਂਕਿ ਵਰਖਾ ਉਸ ਟਾਈਮ ਪੀਰੀਅਡ 'ਤੇ ਹੁੰਦੀ ਹੈ।
ਅਤੇ ਉਪ ਸ਼ਿਵਾਲਿਕ ਇਲਾਕੇ ਦੇ ਵਿੱਚ ਚੌਲ ਜ਼ਿਆਦਾ ਮਾਤਰਾ 'ਚ ਹੁੰਦੇ ਆ, ਠੀਕ ਹੈ। ਅਤੇ ਪਸ਼ੂਆਂ ਲਈ ਚਾਰੇ ਦੀਆਂ ਕਈ ਫਸਲਾਂ ਜਿਹੜੀਆਂ ਨੇ ਇੱਥੇ ਫੋਡਰ ਕ੍ਰੋਪਸ ਜਿਹੜੀਆਂ ਨੇ ਪੈਦਾ ਕੀਤੀਆਂ ਜਾਂਦੀਆਂ ਨੇ, ਕਿਉਂਕਿ ਵਰਖਾ ਉਸ ਟਾਈਮ ਪੀਰੀਅਡ 'ਤੇ ਜ਼ਿਆਦਾ ਹੁੰਦੀ ਹੈ। ਸਰਦ ਰੁੱਤ ਦੀ ਵਰਖਾ ਕਰਨ ਲਈ ਆਦਰਸ਼ ਹੈ, ਠੀਕ ਹੈ। ਸਰਦ ਸਰਦੀ ਦੇ ਵਿੱਚ ਹੀ ਆਪਣੇ ਵਰਖਾ ਹੁੰਦੀ ਹੈ ਅਤੇ ਇਸ ਵਰਖਾ ਕਰਕੇ, ਸਰਦੀ ਦੀ ਵਰਖਾ ਕਰਕੇ ਤੇਲ ਜਿਹੜੇ ਨੇ, ਠੀਕ ਹੈ, ਤੇਲ ਜੇ ਬੀਜ ਵਗੈਰਾ ਜਿਹੜੇ ਨੇ ਉੱਥੇ ਹੋ ਜਾਂਦੇ ਨੇ। ਵਰਖਾ ਦੀ ਕਮੀ ਜਲ ਸਿੰਚਾਈ ਰਾਹੀਂ ਪੂਰੀ ਕੀਤੀ ਜਾਂਦੀ ਹੈ, ਕਿਉਂਕਿ ਨਹਿਰਾਂ ਦਾ ਜਾਲ ਵੀ ਪੰਜਾਬ 'ਚ ਬਹੁਤ ਵਿਛਿਆ ਹੋਇਆ ਹੈ ਅਤੇ ਚਰਾਂਦਾਂ ਮਿਲ ਜਾਂਦੀਆਂ ਥੋੜ੍ਹੇ ਥੋੜ੍ਹੇ, ਕਾਫੀ ਆਪਣੇ ਏਰੀਏ ਕਹੀਏ ਤਾਂ ਉੱਥੇ ਚਰਾਂਦਾਂ ਵੀ ਆਪਾਂ ਨੂੰ ਮਿਲ ਜਾਂਦੀਆਂ ਨੇ। ਪਸ਼ੂ ਪਾਲਣ ਆਪਣੇ ਲੋਕਾਂ ਦਾ ਮੁੱਖ ਜਿਹੜਾ ਹੈ ਕਿੱਤਾ ਹੈਗਾ ਖੇਤੀਬਾੜੀ ਤੋਂ ਬਾਅਦ ਦੇ ਵਿੱਚ, ਅਤੇ ਮਾਨਸੂਨੀ ਜੰਗਲ ਵੀ ਆਪਣੇ ਇਲਾਕਿਆਂ ਦੇ ਵਿੱਚ ਮਿਲਦੇ ਨੇ, ਤਾਂ ਕਰਕੇ ਲੱਕੜੀ ਵੀ ਕੱਟੀ ਜਾਂਦੀ ਹੈ, ਭੇਡ ਬੱਕਰੀਆਂ ਪਾਲੀਆਂ ਜਾਂਦੀਆਂ ਨੇ ਜਿੱਥੇ ਘੱਟ ਵਰਖਾ ਹੁੰਦੀ ਹੈ, ਤਾਂ ਜੋ ਕਿ ਉੱਨ, ਚਮੜਾ, ਘਿਓ ਵਗੈਰਾ ਪ੍ਰਾਪਤ ਕੀਤਾ ਜਾ ਸਕੇ। ਅਤੇ ਖੁਸ਼ਕ ਇਲਾਕਿਆਂ ਦੇ ਵਿੱਚ ਵੀ ਹੁਣ ਦੇਖੋ, ਆਪਾਂ ਐਂ ਤਾਂ ਨਹੀਂ ਕਿ ਖੁਸ਼ਕ ਇਲਾਕੇ 'ਚ ਅਗਰ ਵਰਖਾ ਨਹੀਂ ਹੈਗੀ ਤਾਂ ਆਪਾਂ ਫਸਲਾਂ ਨਹੀਂ ਬੀਜਾਂਗੇ, ਤਾਂ ਉੱਥੇ ਕਪਾਹ ਅਤੇ ਛੋਲੇ ਬੀਜੇ ਜਾਂਦੇ ਨੇ। ਅਤੇ ਇਹ ਜਿਹੜਾ ਹੈ ਆਪਾਂ ਜਿਸ ਏਰੀਆ ਦੇ ਵਿੱਚ ਵਰਖਾ ਜ਼ਿਆਦਾ ਹੈ ਤਾਂ ਉੱਥੇ ਕਪਾਹ ਵਗੈਰਾ, ਹੈ ਨਾ, ਗੰਨੇ ਵਗੈਰਾ, ਐਵੇਂ ਦੀਆਂ ਚੀਜ਼ਾਂ, ਚੌਲ ਵਗੈਰਾ ਉਗਾਉਂਦੇ ਹਾਂ, ਹੈ ਨਾ। ਜਿੱਥੇ ਸਿੰਪਲ ਜਿਹਾ ਉੱਥੇ ਕਣਕ ਜ਼ਿਆਦਾ ਉਗਾਈ ਜਾਂਦੀ ਹੈ। ਹੁਣ ਜਿੱਥੇ ਬਿਲਕੁਲ ਹੀ ਖੁਸ਼ਕ ਹੈਗਾ ਉੱਥੇ ਕਪਾਹ, ਛੋਲੇ, ਠੀਕ ਹੈ, ਵਗੈਰਾ ਜਿਹੜੇ ਹੈ ਆਪਾਂ ਉਪਜਾ ਲੈਂਦੇ ਹਾਂ। ਅਤੇ ਪੰਜਾਬ ਦੀ ਜਲਵਾਯੂ ਕਿਹੜੇ ਕਿਹੜੇ ਕਾਰਕਾਂ 'ਤੇ ਨਿਰਭਰ ਕਰਦੀ ਹੈ? ਹੁਣ ਦੇਖੋ, ਪੰਜਾਬ ਦੀ ਜਿਹੜੀ ਜਲਵਾਯੂ ਹੈਗੀ ਹੈ ਇਹ ਬਹੁਤ ਸਾਰੇ ਤੱਤਾਂ ਦੇ ਉੱਤੇ ਨਿਰਭਰ ਕਰਦੀ ਹੈ। ਕਿਸੇ ਵੀ ਖੇਤਰ ਦੀ ਦੀਰਘ ਕਾਲ ਦੀ ਮੌਸਮੀ ਹਾਲਾਤਾਂ ਨੂੰ ਔਸਤ ਦੀ ਦੇ ਔਸਤ ਨੂੰ ਆਪਾਂ ਜਲਵਾਯੂ ਕਹਿੰਦੇ ਹਾਂ, ਠੀਕ ਹੈ। ਤਾਂ ਜੇਕਰ ਕਿਸੇ ਖੇਤਰ ਦੇ ਜਲਵਾਯੂ ਦੇ ਸਾਰੇ ਕਾਰਕ ਜਿਵੇਂ ਤਾਪਮਾਨ, ਵਰਖਾ, ਹਵਾ ਦਾ ਦਬਾਅ, ਹੈ ਨਾ, ਪੌਣਾ, ਨਮੀ ਆਦਿ ਮਿਲਦੇ ਜੁਲਦੇ ਹੋਣ ਤਾਂ ਉਹਨੂੰ ਜਲਵਾਯੂ ਖੇਤਰ ਕਿਹਾ ਜਾਂਦਾ ਹੈ। ਤਾਂ ਪੰਜਾਬ ਦੀ ਜਲਵਾਯੂ ਆਪਾਂ ਪਿੱਛੇ ਵੀ ਪੜ੍ਹ ਕੇ ਹਟੇ ਹਾਂ ਕਿ ਜਿਹੜਾ ਹੈ ਸੈਮੀ ਹਿਊਮਿਡ ਹੈ, ਤਾਂ ਖੁਸ਼ਕ ਮਾਨਸੂਨ ਜਲਵਾਯੂ ਹੈ ਅਤੇ ਇਹ ਜਲਵਾਯੂ ਕਠੋਰ ਅਤੇ ਮਹਾਦੀਪੀ ਹੈ। ਅਤੇ ਬਹੁਤ ਸਾਰੇ ਤੱਤ ਜਿਹੜੇ ਨੇ ਜਲਵਾਯੂ ਨੂੰ ਜਿਹੜਾ ਹੈ ਇਫੈਕਟ ਕਰਦੇ ਨੇ। ਵਿਸਥਾਰ ਅਤੇ ਸਥਿਤੀ, ਹਿਮਾਲਿਆ ਪਰਬਤ ਦੀ ਸਥਿਤੀ, ਧਰਾਤਲ ਮਾਨਸੂਨ ਪੌਣਾ, ਚੱਕਰਵਾਤ, ਮਿੱਟੀ, ਸਮੁੰਦਰ ਤੋਂ ਦੂਰੀ। ਹੁਣ ਦੇਖੋ ਵਿਸਥਾਰ ਅਤੇ ਸਥਿਤੀ। ਪੰਜਾਬ ਇੱਕ ਛੋਟਾ ਜਿਹਾ ਪ੍ਰਦੇਸ਼ ਹੈ। ਪਹਿਲੇ ਵਾਲਾ ਪੰਜਾਬ ਤਾਂ ਬਹੁਤ ਵੱਡਾ ਸੀ, ਲੇਕਿਨ ਹੁਣ ਵਾਲਾ ਪੰਜਾਬ ਜਮਾਂ ਛੋਟਾ ਜਿਹਾ ਪ੍ਰਦੇਸ਼ ਹੈ। ਕਰਕ ਰੇਖਾ ਦੇ ਨੇੜੇ ਸਥਿਤ ਹੈ। ਕਰਕ ਰੇਖਾ ਦੇ ਨੇੜੇ ਹੋਣ ਕਰਕੇ ਸਿੱਧੀਆਂ ਤਿੱਖੀਆਂ ਸੂਰਜ ਦੀਆਂ ਕਿਰਨਾਂ ਜਿਹੜੀਆਂ ਨੇ ਪੰਜਾਬ 'ਤੇ ਪੈਂਦੀਆਂ ਨੇ। ਉੱਚ ਤਾਪਮਾਨ, ਹਾਈ ਜਿਹੜਾ ਆਪਾਂ ਕਹੀਏ ਤਾਂ ਤਾਪਮਾਨ ਇੱਥੇ ਹੋ ਜਾਂਦਾ। ਅਤੇ ਇਹ ਪ੍ਰਦੇਸ਼ ਕਰਕ ਰੇਖਾ ਦੇ ਥੋੜ੍ਹਾ ਜਿਹਾ ਉੱਤਰ ਦੇ ਵਿੱਚ ਹੈ, ਇਸ ਕਰਕੇ ਟੈਂਪਰੇਟ ਰੀਜਨ ਦੇ ਵਿੱਚ ਇਹ ਸਥਿਤ ਹੈ। ਇਸ ਕਰਕੇ ਸਰਦੀਆਂ ਦੇ ਵਿੱਚ ਵੀ ਇੱਥੇ ਜ਼ਿਆਦਾ ਠੰਡ ਜਿਹੜੀ ਹੈ ਪੈ ਜਾਂਦੀ ਹੈ ਅਤੇ ਪੰਜਾਬ ਦੀ ਸਥਿਤੀ ਦਾ ਵਿਸ਼ੇਸ਼ ਪ੍ਰਭਾਵ ਤਾਪਮਾਨ 'ਤੇ ਪੈਂਦਾ। ਹਿਮਾਲਿਆ ਪਰਬਤ ਦੀ ਸਥਿਤੀ ਹੁੰਦਾ ਦੇਖੋ, ਪੰਜਾਬ ਦੇ ਉੱਤਰ ਦੇ ਵਿੱਚ ਹਿਮਾਲਿਆ ਪਰਬਤ ਹੈ ਅਤੇ ਇਹ ਪਰਬਤ ਦੱਖਣ ਪੱਛਮੀ ਮਾਨਸੂਨ ਪੌਣਾਂ ਨੂੰ ਰੋਕ ਕੇ ਜਿਹੜਾ ਹੈ ਵਰਖਾ ਉੱਥੇ ਜਿੱਥੇ ਰੁਕ ਜਾਂਦੀਆਂ ਨੇ ਪੌਣਾਂ, ਉੱਥੇ ਵਰਖਾ ਜਿਹੜੀਆਂ ਹੁੰਦੀ ਹੈ। ਅਤੇ ਇਸ ਤੋਂ ਇਲਾਵਾ ਉੱਤਰ ਵੱਲੋਂ ਆਉਣ ਵਾਲੀਆਂ ਠੰਡੀਆਂ ਪੌਣਾਂ ਨੂੰ ਰੋਕ ਕੇ ਵੀ ਇਹ ਪੰਜਾਬ ਨੂੰ ਸ਼ੀਤ ਲਹਿਰ ਤੋਂ ਬਚਾਉਂਦਾ। ਅਤੇ ਇਸ ਕਰਕੇ ਇੱਥੇ ਜਿਹੜਾ ਹੈ ਤਾਪਮਾਨ ਬਹੁਤ ਜ਼ਿਆਦਾ ਠੰਡ ਜਿਹੜੀ ਹੈ ਨਹੀਂ ਪੈਂਦੀ। ਮਤਲਬ ਕਹਿਣ ਦਾ ਮਤਲਬ ਕਿ ਸ਼ੀਤ ਲਹਿਰ ਇੱਥੇ ਜਿਹੜੀ ਹੈ ਆਉਂਦੇ ਆਉਂਦੇ ਘੱਟ ਜਾਂਦੀ ਹੈ ਜਾਂ ਰੁਕ ਜਾਂਦੀ ਹੈ।
ਧਰਾਤਲ ਦੀ ਗੱਲ ਕਰੀਏ, ਦੇਸ਼ ਦੀ ਵੰਡ ਮਗਰੋਂ ਹੋਂਦ 'ਚ ਆਇਆ ਪੰਜਾਬ ਪਰਬਤੀ ਹੈ। ਧਰਾਤਲ ਲਗਭਗ ਸਮਾਨ ਹੋਣ ਕਰਕੇ ਪੰਜਾਬ ਦੀ ਜਲਵਾਯੂ ਇੱਕੋ ਜਿਹੀ ਹੈ, ਪਰ ਜਿਹੜਾ ਉਪ ਸ਼ਿਵਾਲਿਕ ਦਾ ਪਹਾੜੀ ਪ੍ਰਦੇਸ਼ ਹੈ, ਉੱਥੇ ਵਰਖਾ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈ, ਤਾਪਮਾਨ ਉੱਥੇ ਘੱਟ ਜਾਂਦਾ ਹੈ। ਮੈਦਾਨੀ ਭਾਗਾਂ ਦੇ ਵਿੱਚ ਵਰਖਾ ਘੱਟ ਹੁੰਦੀ ਹੈ, ਤਾਂ ਕਰਕੇ ਤਾਪਮਾਨ ਥੋੜ੍ਹਾ ਜਿਹਾ ਉੱਚਾ ਰਹਿੰਦਾ। ਜਿਵੇਂ ਆਪਣੇ ਪਹਾੜਾਂ ਤੋਂ ਆਪਾਂ ਦੂਰ ਹੈ, ਪਟਿਆਲਾ ਏਰੀਆ ਹੋ ਗਿਆ, ਸੰਗਰੂਰ ਏਰੀਆ ਹੋ ਗਿਆ, ਪਹਾੜਾਂ ਤੋਂ ਦੂਰ ਹੈ, ਫਾਜ਼ਿਲਕਾ ਦੂਰ ਹੈ, ਕਾਫੀ ਦੂਰ ਹੈ, ਤਾਂ ਇੱਥੇ ਤਾਪਮਾਨ ਉੱਚਾ ਰਹਿੰਦਾ। ਠੀਕ ਹੈ। ਪਟਿਆਲਾ ਦੇ ਵਿੱਚ ਮੋਡਰੇਟ ਜਿਹੜਾ ਹੈ ਰਹਿੰਦਾ, ਕਿਉਂਕਿ ਵਿਚਕਾਰ ਜੇ ਆ ਜਾਂਦੇ ਹਾਂ, ਹੈ ਨਾ। ਮਾਨਸੂਨ ਪੌਣਾਂ ਦੀ ਗੱਲ ਕਰੀਏ ਤਾਂ ਮਾਨਸੂਨ ਪੌਣਾਂ ਦੇ ਆਧਾਰ ਦੇ ਉੱਤੇ ਪੰਜਾਬ ਵਿੱਚ ਵੱਖ-ਵੱਖ ਮੌਸਮ ਨੇ। ਤਾਂ ਗਰਮੀਆਂ ਵਿੱਚ ਅਰਬ ਸਾਗਰ, ਖਾੜੀ ਬੰਗਾਲ ਦੀਆਂ ਮੌਨਸੂਨ ਪੌਣਾਂ ਪੰਜਾਬ ਦੇ ਵਿੱਚ ਵਰਖਾ ਕਰਦੀਆਂ ਨੇ, ਪਰ ਇਹ ਪ੍ਰਦੇਸ਼ ਮੌਨਸੂਨੀ ਪੌਣਾਂ ਦੇ ਪ੍ਰਭਾਵ ਤੋਂ ਜ਼ਿਆਦਾ ਦੂਰ ਹੈ, ਕਿਉਂਕਿ ਇੱਥੇ ਤੱਕ ਆਉਂਦੀਆਂ ਨੇ ਮਾਨਸੂਨ ਪੌਣਾਂ, ਲੇਕਿਨ ਹੌਲੀ ਹੌਲੀ ਇੱਥੇ ਤੱਕ ਪਹੁੰਚਦੀਆਂ ਪਹੁੰਚਦੀਆਂ ਖੁਸ਼ਕ ਹੋ ਜਾਂਦੀਆਂ ਨੇ, ਘੱਟ ਵਰਖਾ ਕਰਦੀਆਂ ਨੇ। ਪਚਾਸੀ ਪਰਸੈਂਟ ਵਰਖਾ ਜਿਹੜੀ ਹੈ ਆਪਣੇ ਮਾਨਸੂਨ ਕਰਕੇ ਹੁੰਦੀ ਹੈ। ਸਰਦ ਰੁੱਤ ਦੇ ਵਿੱਚ ਮਾਨਸੂਨ ਪੌਣਾਂ ਥਲ ਦੇ ਵੱਲੋਂ ਦੀ ਚੱਲਣ ਕਰਕੇ ਵਰਖਾ ਨਹੀਂ ਕਰਦੀਆਂ। ਸਾਈਕਲੋਨ, ਠੀਕ ਹੈ, ਚੱਕਰਵਾਤ ਤੇ ਛੋਟਾ ਪ੍ਰਸ਼ਨ ਜਿਹੜਾ ਹੈ ਆਪਾਂ ਯਾਦ ਕਰ ਸਕਦੇ ਹਾਂ। ਸਾਈਕਲੋਨ ਤੋਂ ਕੀ ਭਾਵ ਹੈ? ਤਾਂ ਪੰਜਾਬ ਦੇ ਵਿੱਚ ਸਰਦੀਆਂ ਦੇ ਵਿੱਚ ਰੋਮ ਸਾਗਰ ਤੋਂ ਆਉਣ ਵਾਲੇ ਚੱਕਰਵਾਤ ਚੱਲਦੇ ਨੇ। ਇਹ ਚੱਕਰਵਾਤ ਪੰਜਾਬ ਦੇ ਵਿੱਚ ਸਰਦ ਰੁੱਤ ਦੀ ਵਰਖਾ ਕਰਦੇ ਨੇ, ਤਾਪਮਾਨ ਦੇ ਖਾਸ ਪ੍ਰਭਾਵ ਪਾਉਂਦੇ ਨੇ। ਤਾਂ ਇਹ ਚੱਕਰਵਾਤ ਸਰਦੀ ਰੁੱਤ ਦੇ ਵਿੱਚ ਪੰਜਾਬ ਦੇ ਵਿੱਚ ਬਾਰਾਂ ਸੈਂਟੀਮੀਟਰ ਵਰਖਾ ਕਰਦੇ ਨੇ ਅਤੇ ਇਸ ਕਰਕੇ ਜਿਹੜਾ ਹੈ ਸਰਦੀਆਂ 'ਚ ਆਪਣੇ ਵਰਖਾ ਹੁੰਦੀ ਹੈ, ਜੋ ਕਿ ਕਣਕ ਦੀ ਖੇਤੀ ਦੇ ਲਈ ਲਾਹੇਵੰਦ ਹੁੰਦੀ ਹੈ। ਅਤੇ ਪੱਛਮੀ ਹਿਮਾਲਿਆ ਦੇ ਵਿੱਚ ਇਹਨਾਂ ਹੀ ਚੱਕਰਵਾਤਾਂ ਕਰਕੇ ਬਰਫ਼ਬਾਰੀ ਜਿਹੜੀ ਹੈ ਹੁੰਦੀ ਹੈਗੀ ਆ, ਅਤੇ ਇਸ ਬਰਫ਼ ਦੇ ਪਿਘਲਣ ਕਰਕੇ ਆਪਣੀ ਜਿਹੜੀ ਹੈ ਪੰਜਾਬ ਦੀਆਂ ਨਦੀਆਂ ਜਿਹੜੀਆਂ ਨੇ, ਉਹਨਾਂ 'ਚ ਜਿਹੜਾ ਹੈ ਪਾਣੀ ਹਮੇਸ਼ਾ ਹੀ ਮੌਜੂਦ ਰਹਿੰਦਾ, ਕਿਉਂਕਿ ਪਹਾੜਾਂ ਸਾਈਡ ਆਪਣੀ ਜਿਹੜੀ ਹੈਗੀ ਕੀ ਪੈਂਦੀ ਰਹਿੰਦੀ ਹੈ? ਬਰਫ਼ ਪੈਂਦੀ ਰਹਿੰਦੀ ਹੈ, ਹੈ ਨਾ। ਅਤੇ ਚੱਕਰਵਾਤਾਂ ਕਰਕੇ ਤਾਪਮਾਨ ਥੋੜ੍ਹਾ ਜਿਹਾ ਡਿਗਰੀ ਸੈਲਸੀਅਸ ਗਿਰ ਜਾਂਦਾ ਅਤੇ ਪੰਜਾਬ 'ਚ ਕੜਾਕੇ ਦੀ ਜਿਹੜੀ ਹੈ ਠੰਡ ਪੈਂਦੀ ਹੈ। ਅਤੇ ਪੂਰਬ ਮਾਨਸੂਨ, ਪੂਰਬ ਯਾਨੀ ਕਿ ਪਹਿਲਾਂ ਵਾਲਾ ਜਿਹੜਾ ਸਟਾਰਟਿੰਗ ਵਾਲਾ ਮਾਨਸੂਨ ਹੈ, ਇਹਦੇ ਵਿੱਚ ਖਾੜੀ ਬੰਗਾਲ ਦੇ ਚੱਕਰਵਾਤ ਵੀ ਕੁਝ ਵਰਖਾ ਕਰਦੇ ਨੇ। ਮਿੱਟੀਆਂ ਦੀ ਗੱਲ ਕਰੀਏ ਤਾਂ ਬਹੁਤ ਤਰ੍ਹਾਂ ਦੀਆਂ ਮਿੱਟੀਆਂ ਜਿਹੜੀਆਂ ਨੇ ਇੱਥੇ ਪਾਈਆਂ ਜਾਂਦੀਆਂ ਨੇ। ਅਤੇ ਸਮੁੰਦਰ ਤੋਂ ਦੂਰੀ ਦੀ ਗੱਲ ਕਰੀਏ ਤਾਂ ਸਮੁੰਦਰ ਤੋਂ ਬਹੁਤ ਜ਼ਿਆਦਾ ਹੈਗਾ ਆਪਣਾ ਪੰਜਾਬ ਦੂਰ, ਅਤੇ ਦੇਸ਼ ਦੇ ਉੱਤਰ ਪੱਛਮੀ ਭਾਗ ਦੇ ਵਿੱਚ ਇਹ ਸਥਿਤ ਹੈ, ਸਮੁੰਦਰ ਦੇ ਪ੍ਰਭਾਵ ਤੋਂ ਵੰਚਿਤ ਹੈ। ਇਸੇ ਕਰਕੇ ਗਰਮੀਆਂ 'ਚ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ ਅਤੇ ਸਰਦੀਆਂ ਦੇ ਵਿੱਚ ਸਰਦੀ ਬਹੁਤ ਜ਼ਿਆਦਾ ਪੈਂਦੀ ਹੈ, ਅਤੇ ਵਾਰਸ਼ਿਕ ਤਾਪ ਅੰਤਰ ਬਹੁਤ ਜ਼ਿਆਦਾ ਐਕਸਟਰੀਮ ਜਿਹੜਾ ਹੈ ਪੈਂਦਾ ਅਤੇ ਸਮੁੰਦਰ ਤੋਂ ਦੂਰ ਹੋਣ ਕਰਕੇ ਮਹਾਦੀਪੀ ਜਲਵਾਯੂ ਜਿਹੜਾ ਹੈ ਇੱਥੇ ਪਾਈ ਜਾਂਦੀ ਹੈ। ਸਮੁੰਦਰ ਤੋਂ ਜ਼ਿਆਦਾ ਦੂਰ ਹੋਣ ਕਰਕੇ ਜਦੋਂ ਮਾਨਸੂਨ ਪੌਣਾਂ ਇੱਥੇ ਵਰਖਾ ਲੈ ਕੇ ਆਉਂਦੀਆਂ ਨੇ ਤਾਂ ਇਹ ਆਉਂਦੇ ਆਉਂਦੇ ਖੁਸ਼ਕ ਹੋ ਜਾਂਦੀਆਂ ਨੇ, ਤਾਂ ਕਰਕੇ ਵਰਖਾ ਆਪਣੇ ਇੱਥੇ ਘੱਟ ਪੈਂਦੀ ਹੈ। ਪਚਾਸੀ ਪਰਸੈਂਟ ਜਿਹੜੀ ਹੈ ਮਾਨਸੂਨ ਪੌਣਾਂ 'ਤੇ ਹੀ ਆਪਾਂ ਡਿਪੈਂਡ ਹਾਂ। ਅਤੇ ਉਪਰੋਕਤ ਤੋਂ ਅਸੀਂ ਕਹਿ ਸਕਦੇ ਹਾਂ ਕਿ ਕਿਸੇ ਵੀ ਖੇਤਰ ਦੀਆਂ ਮੌਸਮੀ ਹਾਲਾਤਾਂ ਜੋ ਕਿ ਦੀਰਘ ਕਾਲ ਦੇ ਵਿੱਚ ਇੱਕੋ ਜਿਹੀਆਂ ਰਹਿੰਦੀਆਂ ਨੇ, ਇਹਨੂੰ ਆਪਾਂ ਜਲਵਾਯੂ ਕਹਿੰਦੇ ਹਾਂ। ਪੰਜਾਬ ਦੀ ਜਲਵਾਯੂ ਖੁਸ਼ਕ ਮਾਨਸੂਨ ਜਲਵਾਯੂ ਹੈ, ਯਾਦ ਰੱਖਿਓ। ਅਤੇ ਇਹ ਜਲਵਾਯੂ ਕਠੋਰ ਹੈ, ਮਹਾਦੀਪੀ ਹੈ ਅਤੇ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਨਿਰਭਰ ਕਰਦੀ ਹੈ, ਜਿਹੜੀ ਕਿ ਆਪਾਂ ਵਿੱਚ ਹੀ ਪੜ੍ਹ ਕੇ ਹਟੇ ਹਾਂ। ਵਿਸਥਾਰ ਅਤੇ ਸਥਿਤੀ, ਸਮੁੰਦਰ ਸਮੁੰਦਰ ਤੋਂ ਦੂਰੀ, ਹਿਮਾਲਿਆ ਪਰਬਤ ਦੀ ਸਥਿਤੀ, ਧਰਾਤਲ, ਮਾਨਸੂਨ ਪੌਣਾਂ, ਚੱਕਰਵਾਤ, ਮਿੱਟੀ, ਠੀਕ ਹੈ। ਸੋ ਅੱਗੇ ਆਪਾਂ ਕੁਐਸਚਨ ਕਰਾਂਗੇ ਮਿੱਟੀਆਂ ਵਾਲਾ ਨੈਕਸਟ ਵੀਡੀਓ ਦੇ ਵਿੱਚ। ਮਿਲਦੇ ਆਪਾਂ ਨਵੇਂ ਵੀਡੀਓ ਦੇ ਨਾਲ।